ਤਖਤ ਸ੍ਰੀ ਪਟਨਾ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ, ਮਹਾਨ ਤਖਤ ਸਿੱਖਾਂ ਦੇ, ਆਖਰਕਾਰ ਕੌਣ ਤਖਤ ਵਰਸਿਸ ਤਖਤ ਦੀ ਰਾਜਨੀਤੀ ਖੇਡ ਰਿਹਾ? ਕਿਉਂਕਿ ਸਿੱਖਾਂ ਦੇ ਵਿੱਚ ਮੀਰੀ ਅਤੇ ਪੀਰੀ ਦਾ ਜਿੱਥੇ ਸਿਧਾਂਤ ਹੈ ਕਿ ਸਿੱਖ ਧਰਮ ਦੇ ਨਾਲ ਨਾਲ ਰਾਜਨੀਤੀ ਦਾ ਗਿਆਨ ਰੱਖਣ, ਪਰ ਰਾਜਨੀਤੀ ਕੌਣ ਕਰ ਰਿਹਾ ਹੈ? ਇਹ ਰਾਜਨੀਤੀ ਆਪਣਿਆਂ ਦੀ ਆਪਣਿਆਂ ਦੇ ਖਿਲਾਫ ਤਾਂ ਨਹੀਂ ਹੈ। ਬਹੁਤ ਵੱਡੀ ਡਿਸਕਸ਼ਨ ਵੱਡੇ ਪੱਧਰ ਤੇ ਹੋ ਰਹੀ ਹੈ, ਕਿਉਂਕਿ ਇਤਿਹਾਸ 'ਚ ਕਦੇ ਨਹੀਂ ਸੀ ਹੋਇਆ ਕਿ ਅਕਾਲ ਤਖਤ ਦੇ ਜਥੇਦਾਰ ਸਾਹਿਬਾਨ ਨੂੰ ਕਿਸੇ ਤਖਤ ਤੋਂ ਤਨਖਾਹੀਆ ਕਰਾਰ ਦਿੱਤਾ ਗਿਆ ਹੋਵੇ। ਪਟਨਾ ਸਾਹਿਬ ਤੋਂ ਪੰਜ ਪਿਆਰੇ ਸਾਹਿਬਾਨ ਇੱਕ ਫੈਸਲਾ ਸੁਣਾਉਂਦੇ ਨੇ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ, ਟੇਕ ਸਿੰਘ ਧਨੌਲਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਜਾਵੇ। ਉਸ ਤੋਂ ਬਾਅਦ ਐਕਸ਼ਨ ਦਾ ਰਿਐਕਸ਼ਨ ਕਿਹੜਾ ਹੋਇਆ? ਸਿੱਖ ਸੰਗਤ ਅਤੇ ਸਿੱਖ ਮਰਿਆਦਾ ਮੁਤਾਬਕ ਇਹ ਫੈਸਲਾ ਕੀ ਸੀ, ਸਮਝਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਮੰਨਿਆ ਜਾ ਰਿਹਾ ਹੈ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਸਣੇ ਕਈਆਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਜੋ ਕਿ ਪੰਥਕ ਰਵਾਇਤਾਂ ਦੀ ਘੋਰ ਉਲੰਘਣਾ ਹੈ। ਹਾਲਾਂਕਿ ਅਕਾਲ ਤਖਤ ਸਾਹਿਬ ਨੇ ਬਾਕੀ ਸੰਬੰਧਿਤ ਲੋਕਾਂ ਨੂੰ ਤਲਬ ਵੀ ਕੀਤਾ ਹੈ। ਸ੍ਰੀ ਅਕਾਲ ਤਖਤ ਤੋਂ ਬਹਾਲ ਕੀਤੇ ਗਏ ਜਥੇਦਾਰ ਸਾਹਿਬਾਨ ਗਿਆਨੀ Ranjit Singh Gohar ਸਾਹਿਬ ਅੱਜ ਸਾਡੇ ਨਾਲ ਗੱਲਬਾਤ ਕਰਨ ਲਈ ਆਏ ਨੇ। ਉਹਨਾਂ ਦਾ ਮੈਂ ਸਵਾਗਤ ਕਰਦਾ। ਗੌਹਰ ਸਾਹਿਬ, ਜੀ ਆਇਆਂ ਨੂੰ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੌਹਰ ਸਾਹਿਬ ਜੀ, ਕਰੋ ਕੰਪਲੀਟ। ਸਭ ਤੋਂ ਵੱਡੀ ਚੀਜ਼ ਇਹ ਹੈ ਗੌਹਰ ਸਾਹਿਬ ਕਿ ਤੁਹਾਨੂੰ ਸਾਬਕਾ ਜਥੇਦਾਰ ਕਹਾਂ ਮੈਂ ਮੈਂ ਜਥੇਦਾਰ ਕਹਾਂ, ਹਾਲਾਂਕਿ ਮੈਂ ਇੱਕ ਬਹੁਤ ਵੱਡੀ ਗੱਲ ਬੋਲੀ ਕਿ ਅਕਾਲ ਤਖਤ ਸਾਹਿਬ ਤੋਂ ਬਹਾਲ ਕੀਤੇ ਗਏ ਜਥੇਦਾਰ, ਜਿਹੜੀ ਕੰਟਰੋਵਰਸੀ ਘੁੰਮ ਰਹੀ ਹੈ ਉਹ ਸਿੱਧੇ ਤੇ ਸਿੱਧੇ ਤੌਰ ਤੇ ਤੁਹਾਡੇ ਆਲੇ ਦੁਆਲੇ ਘੁੰਮ ਰਹੀ ਹੈ।
ਜੀ ਜੀ, ਜੀ।
ਕਦੇ ਇਤਿਹਾਸ 'ਚ ਨਹੀਂ ਹੋਇਆ ਸੀ ਕਿ ਅਕਾਲ ਤਖਤ ਦੇ ਜਥੇਦਾਰ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਹੋਵੇ। ਕੀ ਇਹ ਤੁਹਾਡੀ ਵਜ੍ਹਾ ਕਰਕੇ ਹੋਇਆ?
ਦੇਖੋ, ਮੈਨੂੰ ਤੁਸੀਂ ਗੁਰੂ ਨਾਨਕ ਦੀ ਕੌਮ ਦਾ ਮਹਾਨ ਦਾਰਸ਼ਨਿਕ, ਮਹਾਨ ਫਿਲਾਸਫਰ, ਮਹਾਨ ਦਾਨੀ, ਮਹਾਨ ਸ਼ਹੀਦ, ਖਾਲਸਾ ਕੌਮ ਦਾ ਸੇਵਾਦਾਰ ਆਖੋ। ਇਹ ਮੇਰੀ ਖੁਸ਼ਕਿਸਮਤੀ ਹੈ ਕਿ ਮੈਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੇਵਾਵਾਂ ਤੇ ਜਿਹੜੀ ਰੋਕ ਪਟਨਾ ਸਾਹਿਬ ਲੱਗੀ ਸੀ, ਉਹ ਹਟਾਈ ਗਈ ਹੈ। ਉਹਦੇ ਅਕੋਰਡਿੰਗਲੀ ਮੈਂ ਤਖਤ ਪਟਨਾ ਸਾਹਿਬ ਦਾ ਜਥੇਦਾਰ ਸੇਵਾਦਾਰ ਹਾਂ। ਇਸ ਮਾਮਲੇ 'ਚ ਜੇ ਇਹਦੀ ਗਹਿਰਾਈ ਨੂੰ ਦੇਖੀਏ ਤਾਂ ਛੇ ਵਾਰੀ ਮੇਰੀ ਇਨਕੁਆਰੀ ਕੀਤੀ ਗਈ ਹੈ। ਉਹ ਇਸ ਲਈ ਵੀ ਕਿਸੇ ਨਾ ਕਿਸੇ ਤਰ੍ਹਾਂ ਕੋਈ ਫਾਲਟ ਦਿਖੇ ਤਾਂ ਅਸੀਂ ਬਦਨਾਮ ਕਰੀਏ।
ਕਿਹੜੀ ਇਨਕੁਆਰੀ ਸੀ? ਅੱਜ ਪੂਰੇ ਪੰਜਾਬ, ਪੂਰੇ ਸਿੱਖ ਸੰਗਤ ਨੂੰ ਸਮਝਾਉਣ ਦੀ ਕੋਸ਼ਿਸ਼ ਕਰੋ ਕਿ ਰੌਲੇ ਦੀ ਸ਼ੁਰੂਆਤ ਕਿੱਥੋਂ ਹੋਈ। ਦੇਖੋ, ਮਸਲਾ ਅਕਾਲ ਤਖਤ ਤੇ ਪਹੁੰਚਿਆ ਸੀ।
ਸਭ ਤੋਂ ਪਹਿਲਾਂ ਮੈਨੂੰ ਬਾਹਰੋਂ ਬੁਲਾ ਕੇ ਇੰਗਲੈਂਡ ਤੋਂ ਕਥਾ ਕਰਦੇ ਨੂੰ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ, ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪਾਵਨ ਜਨਮ ਸਥਲੀ ਹੈ, ਉੱਥੇ ਜਥੇਦਾਰ ਨਿਯੁਕਤ ਕੀਤਾ ਗਿਆ।
ਜੀ ਜੀ
ਮੈਂ ਕੋਈ ਐਪਲੀਕੇਸ਼ਨ ਜਾਂ ਕੋਈ ਦਰਖਾਸਤ ਨਹੀਂ ਦਿੱਤੀ ਸੀ ਵੀ ਮੈਨੂੰ ਸੇਵਾ ਦਿੱਤੀ ਜਾਏ।
ਜੀ
ਬਾਰ-ਬਾਰ ਫੋਨ ਕਰਕੇ ਬੁਲਾਇਆ ਗਿਆ। ਪੈਂਤੀ ਸਾਲ ਦਾ ਮੇਰਾ ਪੁਲਿਸ ਰਿਕਾਰਡ ਕਢਾਇਆ ਗਿਆ, ਪੰਦਰਾਂ ਸਾਲ ਦੀ ਉਮਰ ਤੋਂ ਲੈ ਕੇ ਪੰਜਾਹ ਸਾਲ ਦੀ ਉਮਰ ਤੱਕ, ਕਿ ਇਸ ਤੇ ਕੋਈ ਦਾਗ ਨਾ ਹੋਵੇ, ਤਾਂ ਕਿ ਉਹ ਕਰਾਉਣਾ ਵੀ ਚਾਹੀਦਾ, ਚੰਗੀ ਗੱਲ।
ਓਕੇ, ਬਿਲਕੁਲ।
ਉਦੋਂ ਪ੍ਰਧਾਨ ਲੌਂਗੋਵਾਲ ਸਨ ਐਸ ਜੀ ਪੀ ਸੀ ਦੇ, ਉਹਨਾਂ ਨੇ ਗੋਬਿੰਦ ਸਿੰਘ ਜੀ ਲੌਂਗੋਵਾਲ, ਉਹਨਾਂ ਨੇ ਪੈਂਤੀ ਸਾਲ ਦਾ ਰਿਕਾਰਡ ਕਢਵਾਇਆ ਤੇ ਦੇਖਿਆ ਵੀ ਇਹਨਾਂ ਤੇ ਕੋਈ ਦਾਗ ਨਹੀਂ ਹੈਗਾ। ਤੇ ਵੈਸੇ ਵੀ ਗੁਰੂ ਮਿਹਰ ਸਦਕਾ ਮੈਨੂੰ ਸਤਿਗੁਰੂ ਨੇ ਬੇਦਾਗ ਰੱਖਿਆ ਹੋਇਆ। ਚਲੋ, ਜਥੇਦਾਰ ਨਿਯੁਕਤ ਕੀਤਾ ਗਿਆ। ਕਰੋਨਾ ਕਾਲ ਦਾ ਸਮਾਂ ਆ ਗਿਆ, ਮੈਂ ਰੱਜ ਰੱਜ ਕੇ ਸੇਵਾ ਕੀਤੀ, ਜਿਹਦੇ 'ਚ ਮੈਂ ਕਰੋੜਾਂ ਰੁਪਇਆ, ਜਥੇਦਾਰੀ ਪਰੰਪਰਾ ਵਿੱਚ ਮੈਨੂੰ ਖੁਸ਼ੀ ਹੈ ਕਿ ਸ਼ਾਇਦ ਮੈਂ ਪਹਿਲਾ ਕੌਮ ਦਾ ਸੇਵਾਦਾਰ ਹਾਂ ਜਿਹਨੇ ਬਿਨਾਂ ਕਿਸੇ ਲਾਲਚ ਦੇ, ਬਿਨਾਂ ਕਿਸੇ ਬੇਈਮਾਨੀ ਦੇ ਕਰੋੜਾਂ ਰੁਪਇਆ ਤਖਤ ਸਾਹਿਬ ਜਮ੍ਹਾਂ ਕਰਾਇਆ, ਜਿਹਦੀਆਂ ਰਸੀਦਾਂ ਮੇਰੇ ਕੋਲ ਨੇ।
ਜੀ
ਮੇਰੇ ਸੇਵਾ ਕਾਲ ਵਿੱਚ ਜਿਹੜਾ ਉੱਥੇ ਮਾਇਆ ਆਈ ਹੈ, ਉਹਦੀਆਂ ਰਸੀਦਾਂ ਪਟਨਾ ਸਾਹਿਬ ਦੇਖੀਆਂ ਜਾ ਸਕਦੀਆਂ।
ਠੀਕ ਹੈ।
ਚਾਰ ਸੌ ਟਨ ਅਨਾਜ ਲੰਗਰਾਂ ਲਈ ਮੈਨੂੰ ਉੱਥੇ ਜਮ੍ਹਾਂ ਕਰਾਉਣ ਦਾ ਫਖਰ ਹਾਸਲ ਹੋਇਆ ਕੋਵਿਡ ਕਾਲ 'ਚ।
ਕੋਵਿਡ ਕਾਲ ਦੇ ਵਿੱਚ ਵੀ ਤੁਸੀਂ ਸੇਵਾ ਦਾ ਜ਼ਿਕਰ ਹੋਇਆ। ਹਾਂ,
ਚਾਲੀ ਪੰਜਾਹ ਲੱਖ ਦਾ ਸੋਨਾ ਮੇਰੇ ਰਾਹੀਂ ਜਮ੍ਹਾਂ ਹੋਇਆ ਤੇ ਕਰੋੜਾਂ ਰੁਪਇਆ ਨਗਦ, ਆਨਲਾਈਨ ਵਗੈਰਾ ਜਮ੍ਹਾਂ ਹੋਇਆ।
ਇਸ ਸੋਨੇ ਤੇ ਕੰਟਰੋਵਰਸੀ ਕਰਨ ਵਾਲੇ ਕੌਣ ਲੋਕ ਸੀ?
ਇਹ ਉਹ ਮੈਂ ਸਾਰੀ ਗੱਲ ਦੱਸਦਾ। ਉਸ ਤੋਂ ਬਾਅਦ ਮੇਰਾ ਪਹਿਲੇ ਹੀ ਦੇਸ਼ ਦੁਨੀਆ ਵਿੱਚ, ਕਿਉਂਕਿ ਮੈਂ ਪਹਿਲੇ ਪੰਥ ਰਤਨ ਗਿਆਨੀ ਸੰਤ ਸਿੰਘ ਮਸਕੀਨ ਜੀ ਦਾ ਵਿਦਿਆਰਥੀ, ਅਠਾਰਾਂ ਸਾਲ ਮੈਂ ਗੁਰਬਾਣੀ ਕਥਾ ਸਿੱਖਣ ਵਿੱਚ ਉਹਨਾਂ ਵਿਦਿਆਰਥੀ ਰੂਪ ਵਿੱਚ ਚੱਲਦਾ ਰਿਹਾ। ਉਸ ਤੋਂ ਬਾਅਦ ਸੰਨ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਸੋਲਾਂ ਤੱਕ ਸ੍ਰੀ ਅਕਾਲ ਤਖਤ ਸਾਹਿਬ ਦੀ ਸੰਸਥਾ ਵਿਸ਼ਵ ਸਿੱਖ ਪ੍ਰਚਾਰ ਸੰਸਥਾ ਦਾ ਮੈਂ ਜਨਰਲ ਸਕੱਤਰ ਦੇ ਤੌਰ ਤੇ ਸੇਵਾ ਨਿਭਾਈ। ਮਸਕੀਨ ਜੀ ਦੀ ਦਸਤਾਰ ਵੀ ਪੰਜ ਤਖਤਾਂ ਵੱਲੋਂ ਮੈਨੂੰ ਮਿਲੀ।
ਜੀ।
ਵੀਹ ਸੌ ਬਾਰਾਂ ਵਿੱਚ ਮੈਨੂੰ ਤਖਤ ਸਾਹਿਬਾਨ ਤੋਂ ਸ਼੍ਰੋਮਣੀ ਸਿੱਖ ਪ੍ਰਚਾਰਕ ਦਾ ਸਨਮਾਨ ਵੀ ਮਿਲਿਆ। ਹੋਰ ਵੀ ਕੋਈ ਛਿਆਲੀ ਕੰਟਰੀ ਮੈਂ ਗੁਰਮਤਿ ਪ੍ਰਚਾਰ ਦੇ ਦੌਰਾਨ ਵਿਜ਼ਿਟ ਕੀਤੀਆਂ ਨੇ, ਵੱਖ-ਵੱਖ ਪਾਰਲੀਮੈਂਟਾਂ ਤੋਂ, ਅਮਰੀਕਾ, ਕੈਨੇਡਾ, ਥਾਈਲੈਂਡ, ਮਲੇਸ਼ੀਆ, ਬਹੁਤ ਲੋਟ ਆਫ ਕੰਟਰੀਜ਼, ਜਿੱਥੋਂ ਮੈਨੂੰ ਪਾਰਲੀਮੈਂਟਾਂ ਤੋਂ ਵੀ ਸਨਮਾਨ ਪ੍ਰਾਪਤ ਹੋਇਆ।
ਠੀਕ ਹੈ।
ਮੇਰੀ ਉਸ ਗੁਰੂ ਬਖਸ਼ੀ ਪ੍ਰਤਿਭਾ ਨੂੰ ਦੇਖਦਿਆਂ ਹੋਇਆਂ ਪਟਨਾ ਸਾਹਿਬ ਕਮੇਟੀ ਨੇ ਮੈਨੂੰ ਬਤੌਰ ਜਥੇਦਾਰ ਨਿਯੁਕਤ ਕੀਤਾ। ਮਾਣ ਸਨਮਾਨ ਹੋਰ ਜ਼ਿਆਦਾ ਵਧਿਆ, ਕਿਉਂਕਿ ਮੈਂ ਪੂਰੀ ਇਮਾਨਦਾਰੀ ਨਾਲ ਸੇਵਾ ਨਿਭਾਈ ਹੈ, ਇੱਕ ਪੈਸੇ ਦੀ ਕਦੀ ਕੋਈ ਬੇਈਮਾਨੀ ਨਹੀਂ ਕੀਤੀ, ਨਾ ਹੀ ਕਰ ਸਕਦਾ। ਔਰ ਇਸ ਤਰ੍ਹਾਂ ਵੀ ਜਦ ਮਾਣ ਸਨਮਾਨ ਹੋਰ ਜ਼ਿਆਦਾ ਵੱਧ ਗਿਆ ਤਾਂ ਮੈਨੂੰ ਇਹ ਪ੍ਰਧਾਨ ਅਵਤਾਰ ਸਿੰਘ ਹਿੱਤ ਸਨ, ਉਹਨਾਂ ਨੇ ਗ੍ਰਹਿ ਮੰਤਰੀ ਨਾਲ ਮਿਲਾਇਆ। ਕਮੇਟੀ ਨੇ ਮੈਨੂੰ ਲਾਲ ਕਿਲ੍ਹਾ ਸਮਾਗਮ ਵਿੱਚ ਜੋ ਅਪ੍ਰੈਲ ਵੀਹ ਸੌ ਬਾਈ ਸੀ ਉੱਥੇ ਭੇਜਿਆ ਨੁਮਾਇੰਦਗੀ ਕਰਨ ਲਈ, ਹੋਰ ਸਮਾਗਮਾਂ 'ਚ ਭੇਜਿਆ।
ਜੀ
ਮਾਣ ਸਨਮਾਨ ਮੇਰਾ ਗੁਰੂ ਕਿਰਪਾ ਨਾਲ ਬਹੁਤ ਵਧਿਆ। ਮੈਂ ਜਿੱਥੇ ਜਿੱਥੇ ਮੈਨੂੰ ਕਮੇਟੀ ਭੇਜਦੀ ਰਹੀ ਤਖਤ ਸਾਹਿਬ ਦੀ ਨੁਮਾਇੰਦਗੀ ਲਈ ਮੈਂ ਜਾਂਦਾ ਰਿਹਾ ਜੀ।
ਘੱਟ ਸ਼ਬਦਾਂ 'ਚ ਕੰਕਲੂਡ ਕਰੋ।
ਉਸ ਤੋਂ ਫਿਰ ਮਾਣ ਸਨਮਾਨ ਵਧਣ ਕਰਕੇ ਕੁਝ ਲੋਕਾਂ ਨੂੰ ਈਰਖਾ ਬਹੁਤ ਜ਼ਿਆਦਾ ਹੋ ਗਈ।
ਕੌਣ ਲੋਕ ਸੀ ਉਹ?
ਉਹਨਾਂ 'ਚ ਸਾਡੇ ਸਤਿਕਾਰਯੋਗ ਪ੍ਰਧਾਨ ਨੇ ਜਗਜੋਤ ਸਿੰਘ ਸੋਹੀ ਹੈ, ਉਹ ਉਹਨੇ ਕੁਝ ਬੰਦਿਆਂ ਨਾਲ ਰਲ ਮਿਲ ਕੇ, ਇੱਕ ਬਲਦੇਵ ਸਿੰਘ ਹੈਗਾ ਜਿਹਨੂੰ ਹੁਣ ਉੱਥੇ ਜਥੇਦਾਰ, ਉਹਨਾਂ ਨੇ ਹਾਂ ਉਹਨਾਂ ਨੇ ਸੱਤਰ ਲੱਖ ਰੁਪਏ ਦਾ ਲਾਇਆ ਵੀ ਅਸੀਂ ਦਿੱਤਾ, ਪਰ ਉਹ ਸਾਬਤ ਨਹੀਂ ਕਰ ਸਕੇ।
ਇਹ ਐਲੀਗੇਸ਼ਨ ਕੀ ਸੀ ਜਿਹੜਾ ਤੁਹਾਡੇ ਤੇ ਲੱਗਿਆ? ਮਸਲਾ ਅਕਾਲ ਤਖਤ ਪਹੁੰਚਿਆ ਸੀ,
ਕੁਝ ਦਿੱਤਾ ਹੀ ਨਹੀਂ ਸੀ ਕਦੀ। ਜਿਹੜੀਆਂ ਡੇਟਾਂ 'ਚ ਕੁਝ ਨਹੀਂ ਦਿੱਤਾ ਕਿਸੇ।
ਕਿਸ ਨੇ ਦਿੱਤਾ ਸੀ ਸੱਤਰ ਲੱਖ?
ਜਿਹਨੇ ਇਲਜ਼ਾਮ ਲਾਏ ਸੀ ਉਹਨੇ ਜਿਹੜੀਆਂ ਡੇਟਾਂ ਕਹੀਆਂ, ਉਹਨਾਂ ਡੇਟਾਂ 'ਚ ਮੈਂ ਪੰਜਾਬ ਹੀ ਨਹੀਂ ਸੀ।
ਇਨਕੁਆਰੀ ਕੀਤੀ ਅਕਾਲ ਤਖਤ ਸਾਹਿਬ ਨੇ ਇਸ ਚੀਜ਼?
ਛੇ ਇਨਕੁਆਰੀਆਂ ਹੋਈਆਂ ਨੇ। ਸਭ ਤੋਂ ਪਹਿਲਾਂ ਸਰਦਾਰ ਇੰਦਰਜੀਤ ਸਿੰਘ ਨੇ ਇਨਕੁਆਰੀ ਕੀਤੀ, ਪੰਜ ਪਿਆਰਿਆਂ ਨੇ ਲਿਖ ਕੇ ਦਿੱਤਾ ਵੀ ਇਹਨਾਂ ਦਾ ਕੋਈ ਦੋਸ਼ ਨਹੀਂ ਹੈਗਾ।
ਠੀਕ ਹੈ,
ਪੰਜਾਂ ਨੂੰ ਪੁੱਛਿਆ ਸੀ ਵੀ ਤਿੰਨ ਤਾਂ ਜਵਾਬ ਹੀ ਨਹੀਂ ਦੇ ਸਕੇ, ਦੋ ਨੇ ਜਵਾਬ ਸਹੀ ਸਹੀ ਦੇ ਦਿੱਤਾ।
ਠੀਕ ਹੈ।
ਉਸ ਤੋਂ ਬਾਅਦ ਸਰਦਾਰ ਇੰਦਰਜੀਤ ਸਿੰਘ ਦੀ ਇਨਕੁਆਰੀ ਮੁਕੰਮਲ ਹੋ ਗਈ, ਉਹਨਾਂ ਸੇਵਾ ਬਹਾਲ ਕਰ ਦਿੱਤੀ ਅਠਾਰਾਂ ਨਵੰਬਰ ਵੀਹ ਸੌ ਬਾਈ ਨੂੰ। ਮੈਂ ਸੇਵਾ 'ਚ ਹਾਜ਼ਰ ਹੋਇਆ ਤੇ ਉਹਨਾਂ ਦੋਖੀਆਂ ਨੇ ਰੌਲਾ ਪਵਾ ਕੇ ਤੇ ਸੇਵਾ ਵਿੱਚ ਵਿਘਨ ਪਾਇਆ, ਸੇਵਾ ਨਾ ਕਰਨ
ਹੁਣ ਹੁਣ ਮੁੱਖ ਦੀ ਗੱਲ ਇਹ ਹੈ ਕਿ ਅਕਾਲ ਤਖਤ ਸਾਹਿਬ ਨੇ ਤੁਹਾਡੀ ਸੇਵਾਵਾਂ ਬਹਾਲ ਕਰ ਦਿੱਤੀਆਂ,
ਜੀ। ਉਸ ਤੋਂ ਬਾਅਦ ਜਿਹੜੀ ਜਾਂਚ ਕਮੇਟੀ ਬਣੀ ਸੀ ਆਰ ਐਸ ਸੋਢੀ ਜੀ ਦੇ ਨੇਤਰਤਵ ਵਿੱਚ, ਉਹਨਾਂ ਵੀ ਸਾਡੀ ਸੇਵਾ ਬਹਾਲ ਕੀਤੀ।
ਠੀਕ ਹੈ।
ਔਰ ਅਕਸਰੀ ਅਕਾਲ ਤਖਤ ਸਾਹਿਬ ਜੀ ਨੇ ਵੀ ਬਹੁਤ ਵੱਡਾ ਜਿਹੜਾ ਸੱਚਾਈ ਦਾ ਸੀ ਆਲਮ ਉਸ ਜਗਤ ਦੇ ਸਾਹਮਣੇ ਰੱਖਿਆ
ਪਰ ਪਰ ਗੌਰ ਸਾਹਿਬ, ਇਸ ਚੀਜ਼ ਦਾ ਖਮਿਆਜ਼ਾ ਕੀ ਭੁਗਤਣਾ ਪਿਆ? ਦੇਖੋ, ਇਹ ਮੈਨੂੰ ਲੱਗਦਾ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਕਿ ਤੁਹਾਡੇ ਇਸ ਮਸਲੇ ਤੇ ਜਿੱਥੇ ਅਕਾਲ ਤਖਤ ਸਾਹਿਬ ਨੇ ਇਨਵੈਸਟੀਗੇਸ਼ਨ ਕੀਤੀ, ਤੁਹਾਡੀਆਂ ਸੇਵਾਵਾਂ ਬਹਾਲ ਕਰ ਦਿੱਤੀਆਂ, ਉਸ ਤੋਂ ਬਾਅਦ ਅਕਾਲ ਤਖਤ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ, ਟੇਕ ਸਿੰਘ ਧਨੌਲਾ ਦਮਦਮਾ ਸਾਹਿਬ ਦੇ ਜਥੇਦਾਰ ਨੇ ਅਕਾਲੀ ਦਲ ਪ੍ਰਧਾਨ ਨੂੰ ਤਨਖਾਹੀਆ ਕਰਾਰ ਦੇ ਦਿੱਤਾ।
ਜੀ। ਆ ਉਹਨਾਂ 'ਚ
ਇਹ ਇਹ ਵਿਅਕਤੀ ਵਿਸ਼ੇਸ਼ ਦੀ ਪੋਲਿਟਿਕਸ ਹੈ ਜਾਂ ਇਸ ਪਿੱਛੇ ਕੋਈ ਹੋਰ ਪਾਵਰਾਂ ਕੰਮ ਕਰ ਰਹੀਆਂ ਨੇ?
ਮੈਂ ਇਸ ਇਸ ਪਾਸੇ ਮੈਂ ਇਹ ਗੱਲ ਕਰਨਾ ਚਾਹੁੰਦਾ, ਜਿਹੜੇ ਸਾਡੇ ਸਤਿਕਾਰਯੋਗ ਪ੍ਰਧਾਨ ਨੇ ਜਗਜੋਤ ਸਿੰਘ ਸੋਹੀ, ਉਹ ਬਹੁਤ ਅਤੀ ਜਿਹੜਾ ਹੈ ਉਹ ਇਸ ਕਿਸਮ ਦੇ ਵਿਅਕਤੀ ਨੇ ਕਿ ਉਹਨਾਂ ਅਕਾਲੀ ਲੀਡਰਾਂ ਦੇ ਆ ਕੇ ਗੋਡੇ ਫੜ ਲੈਣੇ ਨੇ।
ਜੀ
ਮੈਂ ਨਾਮ ਹੀ ਲੈ ਦਿਆਂਗਾ ਆਉਣ ਵਾਲੇ ਸਮੇਂ 'ਚ।
ਨਹੀਂ, ਲਓ ਨਾਮ ਤੁਸੀਂ ਲੈ ਕੇ ਕਾਰਨ ਕੋਈ ਖੌਫ ਤਾਂ ਨਹੀਂ ਤੁਹਾਨੂੰ?
ਨਹੀਂ, ਅਜੇ ਮੈਂ ਨਹੀਂ ਲੈਂਦਾ, ਉਹਨਾਂ ਨੂੰ ਪਤਾ ਜਿਨ੍ਹਾਂ ਦੀ ਮੈਂ ਗੱਲ ਕਰ ਰਿਹਾ। ਨਹੀਂ, ਕੋਈ ਖੌਫ ਨਹੀਂ। ਮੈਂ ਚਾਹੁੰਦਾ ਬਦਨਾਮੀ ਨਾ ਹੋਵੇ, ਮੈਂ ਚਾਹੁੰਦਾ ਉਹਨਾਂ ਲੀਡਰਾਂ ਦੀ ਬਦਨਾਮੀ ਨਾ ਹੋਵੇ।
ਫਿਰ ਲੈ ਲਓ ਨਾਮ। ਨਾਮ ਨਾਮ ਦੀ ਕੀ ਦਿੱਕਤ ਪਰੇਸ਼ਾਨੀ? ਵੀ ਅਕਾਲੀ ਦਲ ਦੇ ਲੀਡਰ ਨੇ, ਹੁਣ ਵੀ ਅਕਾਲੀ ਦਲ 'ਚ ਨੇ,
ਮੈਂ ਜਗਜੋਤ ਅਕਾਲੀ ਦਲ ਮੈਂ ਹੈਗੇ ਨੇ, ਮੈਂ ਜਗਜੀਤ ਜਗਜੋਤ ਸਿੰਘ ਸੋਹੀ ਦੀ ਗੱਲ ਕਰ ਰਿਹਾ।
ਤੇ ਤੁਸੀਂ ਕਹਿ ਰਹੇ ਹੋ ਕਿ ਜੋ ਕੁਝ ਹੋ ਰਿਹਾ ਹੈ ਇਹ ਅਕਾਲੀ ਦਲ ਦੀ ਲੀਡਰਸ਼ਿਪ ਚੋਂ ਬੰਦੇ ਕਰਵਾ ਰਹੇ।
ਮੈਂ ਤੁਹਾਨੂੰ ਦੱਸਦਾ, ਇਸ ਇਸੇ ਤੇ ਮੈਂ ਆਉਣਾ, ਇਸੇ ਤੇ ਆਉਣਾ।
ਉਹਨਾਂ ਨੇ ਅਕਾਲੀ ਦੇ ਦਲ ਦੇ ਲੀਡਰਾਂ ਦੇ ਗੋਡੇ ਫੜ ਲੈਣੇ ਆ ਕੇ, ਜੀ ਰਣਜੀਤ ਸਿੰਘ ਗੌਹਰ ਤਾਂ ਬੀਜੇਪੀ ਦਾ ਬੰਦਾ ਹੈ, ਇਹ ਤਾਂ ਆਰਐਸਐਸ ਦਾ ਬੰਦਾ ਹੈ। ਜਦ ਕਿ ਮੈਨੂੰ ਗੁਰੂ ਸਾਹਿਬ ਦੀ ਕਸਮ ਹੈ, ਜੇ ਮੈਂ ਬੀਜੇਪੀ ਜਾਂ ਆਰਐਸਐਸ ਨਾਲ ਕੋਈ ਰਾਬਤਾ ਮੇਰਾ ਹੋਵੇ, ਮੇਰਾ ਸੰਗਤੀ ਰੂਪ 'ਚ ਹਰ ਇੱਕ ਨਾਲ ਰਾਬਤਾ, ਕੋਈ ਆਵੇ ਮੈਨੂੰ ਮਿਲੇ, ਮੈਂ ਉਹਦਾ ਸਵਾਗਤ ਕਰਦਾ। ਲੇਕਿਨ ਮੈਂ ਕਿਸੇ ਪਾਰਟੀ ਦਾ ਮੈਂਬਰ ਹੋਵਾਂ ਜਾਂ ਕਿਸੇ ਦਾ ਕੋਈ ਮੈਂ ਮੈਂਬਰਸ਼ਿਪ ਲਈ, ਇਹ ਕੋਈ ਨਹੀਂ ਹੈਗੀ। ਮੈਂ ਗੁਰੂ ਦਾ ਸਿੱਖ ਹਾਂ, ਗੁਰੂ ਖਾਲਸਾ ਪੰਥ ਦਾ ਸੇਵਕ। ਉਹ ਮੈਨੂੰ ਇਹ ਵੀ ਕਿਹਾ ਗਿਆ ਜਗਜੋਤ ਸਿੰਘ ਸੋਹੀ ਹੋਣਾ ਵੱਲੋਂ ਵੀ ਤੁਹਾਨੂੰ ਤਾਂ ਸੁਖਬੀਰ ਸਿੰਘ ਬਾਦਲ ਚਾਹੁੰਦਾ ਵੀ ਤੁਸੀਂ ਇੱਥੇ ਜਥੇਦਾਰ ਨਾ ਰਹੋ। ਮੈਂ ਜੋ ਕਰ ਰਿਹਾ ਪੂਰੀ ਪੂਰੀ ਐਨ ਸਬੂਤਾਂ ਸਬੂਤ ਦਿਆਂਗਾ ਤੁਹਾਨੂੰ। ਮੈਂ ਮੈਂ ਅਸਲ 'ਚ ਮੈਂ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਨੂੰ ਵੀ ਮਿਲਣ ਦਾ ਯਤਨ ਕੀਤਾ। ਮੈਂ ਇਨਕੁਆਇਰੀ ਕੀਤੀ, ਪੁੱਛਿਆ ਗਿਆ, ਮੈਂ ਕਿਹਾ ਵੀ ਆਹ ਗੱਲ ਮੇਰੇ ਸਾਹਮਣੇ ਆਈ ਹੈ ਵੀ ਸੁਖਬੀਰ ਸਿੰਘ ਬਾਦਲ ਦੋਸ਼ੀ ਹੈ, ਪਰ ਮੈਨੂੰ ਇਹ ਪਤਾ ਲੱਗਿਆ ਕਿ ਸੁਖਬੀਰ ਸਿੰਘ ਬਾਦਲ ਨੂੰ ਇਸ ਮਸਲੇ ਬਾਰੇ ਕੋਈ ਚੇਤਾ ਤੱਕ ਨਹੀਂ।
ਮਿਲੇ ਤੁਹਾਨੂੰ? ਨਹੀਂ, ਫਿਰ ਸੁਖਬੀਰ ਬਾਦਲ ਨੂੰ ਤਾਂ ਉਹਨਾਂ ਨੇ ਤਲਬ ਕੀਤਾ ਸੀ ਕਿ ਅਕਾਲੀ ਦਲ ਪ੍ਰਧਾਨ ਆਵੇ।
ਮੈਂ ਦੱਸਦਾ ਜਿਹੜਾ ਸੁਖਬੀਰ ਬਾਦਲ ਹੈ,
ਜੇ ਤੁਸੀਂ ਕਹਿ ਰਹੇ ਹੋ, ਜਿਨ੍ਹਾਂ ਨਾਵਾਂ ਦਾ ਤੁਸੀਂ ਦਾਅਵਾ ਕਰ ਰਹੇ ਹੋ, ਜੇ ਉਹਨਾਂ ਦੀ ਐਨੀ ਨੇੜਤਾ ਹੈ ਤਾਂ ਉਹ ਗੜਗੱਜ ਸਣੇ ਟੇਕ ਸਿੰਘ ਧਨੋਲਾ ਉਹਨਾਂ ਨੂੰ ਤਨਖਾਹੀਆ ਨਾ ਨਾ ਕਰਾਰ ਦਿੰਦੇ।
ਮੈਂ ਮੈਂ ਦੱਸਦਾ ਸੁਖਬੀਰ ਸਿੰਘ ਬਾਦਲ ਦਾ ਮੁਕਾਬਲਾ ਜਗਜੋਤ ਸਿੰਘ ਸੋਹੀ ਵਰਗੇ ਛੱਤੀ ਲੋਕ ਛੱਤੀ ਵਾਰੀ ਜੰਮ ਕੇ, ਮੈਂ ਸ਼ਬਦ ਨੀਵਾਂ ਨਹੀਂ ਵਰਤਦਾ ਵੀ ਉਹਦੇ ਜੁੱਤੀਆਂ ਵਰਗੇ ਨਹੀਂ, ਇਹੋ ਜਿਹਾ ਸ਼ਬਦ ਨਹੀਂ ਮੈਂ ਵਰਤ ਰਿਹਾ। ਮੈਂ ਕਹਿੰਦਾ ਉਹਦਾ ਮੁਕਾਬਲਾ ਕਰਕੇ ਦਿਖਾ ਦੇਣ। ਉਹ ਪੰਥ ਨੂੰ ਪ੍ਰਣਾਏ ਹੋਏ ਸਮਰਪਿਤ ਵਿਅਕਤੀ ਨੇ। ਉਹ ਪੰਜ ਪੰਜ ਵਾਰੀ ਗੁਰੂ ਸਾਹਿਬ ਨੇ ਉਹਨਾਂ ਨੂੰ ਸੀਐਮ ਦੀ ਪਦਵੀ, ਡਿਪਟੀ ਸੀਐਮ ਦੀ ਪਦਵੀ ਔਰ ਕੇਂਦਰੀ ਮੰਤਰੀ ਹੋ ਰਹੇ ਹੋਏ ਨੇ, ਹਾਈਲੀ ਕੁਆਲੀਫਾਈਡ ਔਰ ਕੋਲੋਂ ਸੇਵਾ ਕਰਨ ਵਾਲੇ।
ਜੀ।
ਜਗਜੋਤ ਸਿੰਘ ਸੋਹੀ ਵਰਗੇ ਛੱਤੀ ਲੋਕ ਛੱਤੀ ਵਾਰੀ ਜੰਮ ਕੇ ਉਹਨਾਂ ਦੇ ਇੱਕ ਕਦਮ ਪੁੱਟਣ ਪੁੱਟਣ ਉਹਨਾਂ ਮੁਕਾਬਲਾ ਨਹੀਂ ਕਰ ਸਕਦੇ।
ਹੁਣ ਮੁੱਖ ਦੀ ਗੱਲ
ਦੂਸਰੀ ਗੱਲ ਦੂਸਰੀ ਗੱਲ ਜਿਹੜਾ ਇਹ ਕਹਿੰਦੇ ਜੀ ਅੱਛਾ ਜੇ ਅਕਾਲੀ ਨੂੰ ਮਿਲਣਗੇ ਕਿਸੇ ਨੂੰ ਤਾਂ ਜੀ ਇਹ ਤਾਂ ਆਰਐਸਐਸ ਦਾ ਬੰਦਾ, ਇਹ ਤਾਂ ਜਗਜੋਤ ਸਿੰਘ ਸੋਹੀ ਕਹਿਣਗੇ ਇਹ ਬੀਜੇਪੀ ਦਾ ਬੰਦਾ ਹੈ, ਇਹ ਉੱਥੇ ਬੀਜੇਪੀ ਕਬਜ਼ ਹੋ ਜਾਏਗੀ। ਇਹ ਸਿੱਖਾਂ ਵਿੱਚ ਬੀਜੇਪੀ ਪ੍ਰਤੀ ਹੋਰ ਨਫ਼ਰਤ ਪੈਦਾ ਕਰ ਰਹੇ ਨੇ, ਆਰਐਸਐਸ ਪ੍ਰਤੀ ਹੋਰ ਨਫ਼ਰਤ ਪੈਦਾ ਕਰ ਰਹੇ ਨੇ ਜਗਜੋਤ ਸਿੰਘ ਸੋਹੀ।
ਕੌਣ ਕਰ ਰਿਹਾ?
ਜਾਂ ਅੱਛਾ ਜਦੋਂ ਉਹਨਾਂ ਕਿਸੇ ਨਹੀਂ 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 ਮਤਲਬ ਨਹੀਂ, ਮਾਫੀ ਮੰਗਾਂਗਾ ਜੇ ਐਸੀ ਗੱਲ ਹੋਏ ਤੇ।
ਤੁਹਾਡੀ ਤੁਹਾਡੀ ਕੋਈ ਵਿਅਕਤੀ ਵਿਸ਼ੇਸ਼ ਦੀ ਲੜਾਈ ਤਾਂ ਨਹੀਂ ਹੈ? ਅੱਛਾ ਗੌਰ ਸਾਹਿਬ, ਮੈਨੂੰ ਇੱਕ ਗੱਲ ਦਾ ਜਵਾਬ ਦਿਓ।
ਜਗਜੋਤ ਸਿੰਘ ਸੋਹੀ ਜੋ ਮੈਂ ਕਹਿ ਰਿਹਾ ਆਨਲਾਈਨ ਕਹਿ ਰਿਹਾ, ਸਾਬਤ ਕਰ ਦੇਣ ਕਿ ਉਹਨਾਂ ਇਹ ਗੱਲ ਨਹੀਂ ਕਹੀ, ਮੈਂ ਗਲਤ ਕਿਹਾ ਤੇ ਮੈਂ ਦੇਣਦਾਰ ਹਾਂ।
ਠੀਕ ਹੈ।
ਜੇ ਕਿਸੇ ਬੀਜੇਪੀ ਦੇ ਲੀਡਰ ਨੂੰ ਮਿਲਣਗੇ, ਇਹ ਤਾਂ ਜੀ ਅਕਾਲੀ ਦਲ ਦਾ ਬੰਦਾ ਹੈ, ਇਹ ਤਾਂ ਅਕਾਲੀ ਦਲ ਤਖਤ ਤੇ ਕਬਜ਼ਾ ਕਰ ਲਿਆ। ਕੋਈ ਕਿਸੇ ਰਾਜਨੀਤਿਕ ਪਾਰਟੀ ਦਾ ਦਖਲ ਨਹੀਂ ਹੈ, ਇਹ ਸਿਰਫ ਤੇ ਸਿਰਫ ਜਗਜੋਤ ਸਿੰਘ ਸੋਹੀ ਹੈ।
ਨਹੀਂ ਹੁਣ
ਜਗਜੋਤ ਸਿੰਘ ਸੋਹੀ ਨੇ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਨਾਮ ਪਵਾਇਆ ਵੀ ਇਹ ਸਾਜ਼ਿਸ਼ਕਾਰੀ ਹੈ ਸੁਖਬੀਰ ਸਿੰਘ ਬਾਦਲ। ਜਦ ਕਿ ਸੁਖਬੀਰ ਸਿੰਘ ਬਾਦਲ ਦਾ ਕੀ ਮਤਲਬ ਉੱਥੇ ਸਾਜ਼ਿਸ਼ ਕਰਨ ਦਾ? ਉੱਥੇ ਜਾ ਕੇ ਉਹਨਾਂ ਨੇ ਐਮਐਲਏ ਖਲੋਣਾ ਕਿ ਐਮਪੀ ਖਲੋਣਾ ਕਿ ਉੱਥੋਂ ਕੀ ਬਣਨਾ? ਉਹਨਾਂ ਦੀ ਰਾਜਨੀਤੀ ਪੰਜਾਬ ਖੇਤਰੀ ਪਾਰਟੀ।
ਕਿਤੇ ਇਸੇ ਗੱਲ ਕਰਕੇ ਤਾਂ ਨਹੀਂ ਉਹ ਕਹਿ ਰਹੇ ਕਿ ਤੁਹਾਡੀ ਅਕਾਲੀ ਦਲ ਨਾਲ ਨੇੜਤਾ ਕਿ ਤੁਸੀਂ ਸੁਖਬੀਰ ਬਾਦਲ ਦਾ ਪੱਖ ਪੂਰਦੇ ਹੋ?
ਦੇਖੋ ਜੀ, ਸਿੱਖ ਭਾਵੇਂ ਦੁਨੀਆ 'ਚ ਕਿਤੇ ਹੈ, ਉਹਦੀ ਅਕਾਲੀ ਦਲ ਨਾਲ ਨੇੜਤਾ ਰਹੇਗੀ, ਭਾਵੇਂ ਕੋਈ ਸਿੱਖ ਹੈ, ਭਾਵੇਂ ਮੈਂ ਹਾਂ, ਭਾਵੇਂ ਕੋਈ ਹੈ। ਮੈਂ ਮੈਂ ਕੀ ਕੋਈ ਇਹ ਨਹੀਂ ਚਾਹੁੰਦਾ ਕਿ ਅਕਾਲੀ ਦਲ ਕਦੀ ਖਤਮ ਹੋਵੇ।
ਅਸੀਂ ਨਹੀਂ ਚਾਹੁੰਦੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖਤਮ ਹੋਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਵਾਹਿਦ ਧਾਰਮਿਕ ਨੁਮਾਇੰਦਾ ਜਮਾਤ ਹੈ ਜਿਸ ਨੇ ਆਪਣੀ ਗੋਦ ਚੋਂ ਸ਼੍ਰੋਮਣੀ ਅਕਾਲੀ ਦਲ ਪੈਦਾ ਕੀਤਾ। ਸ਼੍ਰੋਮਣੀ ਅਕਾਲੀ ਦਲ ਸਿੱਖ ਪੰਥ ਦਾ ਹਰਿਆਵਲ ਦਸਤਾ ਹੈ। ਕੋਈ ਰਾਜਨੀਤਿਕ ਗੱਲ ਹੁੰਦੀ ਹੈ ਸਾਰੀ ਦੁਨੀਆ ਤੇ, ਕੋਈ ਦਸਤਾਰ ਤੇ, ਕਿਰਪਾਨ ਤੇ, ਕਕਾਰ ਤੇ ਕਿਤੇ ਕੋਈ ਭੀੜ ਆਵੇ ਤਾਂ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉੱਥੇ ਹਾਇਰ ਕਰਕੇ ਵਕੀਲ ਭੇਜਦੀ ਹੈ। ਕੇਸ ਲੜ, ਕਿਹੜੀ ਦੁਨੀਆ ਦੀ ਸੰਸਥਾ ਲੜਦੀ ਹੈ? ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੋਈ ਸਿੱਖ ਹਿਰਦਾ ਨਹੀਂ ਛੱਡ ਸਕਦਾ। ਮੈਂ ਵੀ ਨਹੀਂ ਛੱਡ ਸਕਦਾ, ਕੋਈ ਵੀ ਨਹੀਂ ਛੱਡ ਸਕਦਾ। ਇਹ ਸਿਰਫ ਸਾਰੇ, ਨਾ ਕੋਈ ਉੱਥੇ ਜਥੇਦਾਰ ਹੈ, ਨਾ ਕੋਈ ਉੱਥੇ ਪੰਜ ਪਿਆਰਾ ਹੈ, ਉੱਥੇ ਸਭ ਕੁਝ ਜਗਜੋਤ ਸਿੰਘ ਸੋਹੀ ਹੈ। ਇੱਕ ਜਗਜੋਤ ਸਿੰਘ ਸੋਹੀ ਨੂੰ ਮੈਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਤਿਕਾਰਯੋਗ ਜਥੇਦਾਰ ਨੂੰ ਬੇਨਤੀ ਕਰਾਂਗਾ, ਇੱਕ ਜਗਜੋਤ ਸਿੰਘ ਸੋਹੀ ਨੂੰ ਬੁਲਾ ਲਓ, ਉਹਨੂੰ ਇੱਥੇ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਖੜਾ ਕਰਕੇ ਪੁੱਛ ਲਓ, ਸਾਰੇ ਮਸਲੇ ਪਟਨਾ ਸਾਹਿਬ ਦੇ ਹੱਲ ਨੇ, ਕੋਈ ਮਸਲਾ ਨਹੀਂ ਹੈਗਾ। ਇਸ ਵਿੱਚ ਜੇ ਕੋਈ ਝੂਠ ਨਿਕਲ ਆਵੇ ਤਾਂ ਜਗਜੋਤ ਸਿੰਘ ਸੋਹੀ ਮੈਨੂੰ ਚੈਲੰਜ ਕਰ ਸਕਦੇ। ਮੇਰੇ ਕੋਲ ਇੰਨੇ ਸਬੂਤ ਨੇ, ਮੈਂ ਚਾਰ ਸਾਲਾਂ ਤੋਂ ਸਬੂਤ ਹੀ ਇਕੱਠੇ ਕਰਦਾ ਮੈਂ। ਉੱਥੇ ਗੁਰੂ ਕੇ ਬਾਗ ਇਹ ਕੀ ਕਰਵਾ ਰਹੇ ਨੇ, ਉੱਥੇ ਦਿਨ ਨੂੰ ਰਾਤ ਨੂੰ ਕੀ ਹੁੰਦਾ ਹੈ, ਗਾਏ ਘਾਟ ਕੀ ਹੁੰਦਾ ਹੈ, ਉਹ ਸਾਰਾ ਮੇਰੇ ਕੋਲ ਸਬੂਤ ਨੇ।
ਚਲੋ, ਮੈਂ ਪੁੱਛਣਾ ਚਾਹੁੰਦਾ ਕਿ ਅਕਾਲ ਤਖਤ ਸਾਹਿਬ ਨੇ ਰਿਐਕਸ਼ਨ ਬਹੁਤ ਵੱਡਾ ਦਿੱਤਾ, ਜਿਹੜਿਆਂ ਦੀ ਵੱਡੀ ਇਨਵੋਲਵਮੈਂਟ ਸੀ ਉਹਨਾਂ ਨੂੰ ਤਲਬ ਕੀਤਾ।
ਜੀ ਬਿਲਕੁਲ ਠੀਕ। ਅਕਾਲ ਅਕਾਲ ਤਖਤ ਸਾਹਿਬ
ਮਰਿਆਦਾ ਕੀ ਕਹਿੰਦੀ ਹੈ ਅਕਾਲ ਤਖਤ? ਦੇਖੋ, ਤੁਸੀਂ ਜਥੇਦਾਰ ਹੋ, ਤੁਸੀਂ ਬਹੁਤ ਨੇੜੇ ਤੋਂ ਇਸ ਚੀਜ਼ ਨੂੰ ਦੇਖ ਰਹੇ ਹੋ। ਮਰਿਆਦਾ ਕੀ ਕਹਿੰਦੀ ਹੈ ਕਿ ਇੱਕ ਤਖਤ ਤੋਂ ਪੰਜ ਪਿਆਰੇ ਸਾਹਿਬਾਨ, ਦੇਖੋ ਪੰਜ ਪਿਆਰਿਆਂ ਦਾ ਵੀ ਰੁਤਬਾ ਬਹੁਤ ਵੱਡਾ ਸਿੱਖਾਂ ਦੇ ਵਿੱਚ, ਨੋ ਡਾਊਟ, ਪਰ ਅਕਾਲ ਤਖਤ ਦੇ, ਹਾਂ,
ਮੰਨਦੇ ਆ, ਮੰਨਦੇ ਆ, ਮੰਨਦੇ ਆ, ਪਰ ਉਹ ਪੰਜ ਪਿਆਰੇ ਖੁਦ ਮਰਿਆਦਾ 'ਚ ਚਾਹੀਦੇ ਨੇ। ਇਹ ਨਹੀਂ ਕਿ ਉਹਨਾਂ ਦੇ ਘਰਾਂ 'ਚ ਬੀੜੀਆਂ ਪੀਤੀਆਂ ਜਾਂਦੀਆਂ ਹੋਣ, ਸਿਗਰਟਾਂ ਪੀਤੀਆਂ ਜਾਂਦੀਆਂ ਹੋਣ, ਕੇਸਾਂ ਦੀ ਸੱਚਾਈ ਹੈ।
ਬਹੁਤ ਵੱਡਾ ਐਲੀਗੇਸ਼ਨ ਲਾ ਰਹੇ ਹੋ ਤੁਸੀਂ।
ਚੈਲੰਜ ਕਰ ਦੇਣ ਕਿ ਮੈਂ ਗਲਤ ਕਿਹਾ, ਕੋਈ ਉਹਨਾਂ 'ਚ ਬਲਦੇਵ ਸਿੰਘ ਚੈਲੰਜ ਕਰ ਦੇਵੇ, ਗੁਰਦਿਆਲ ਸਿੰਘ ਚੈਲੰਜ ਕਰ ਦੇਵੇ, ਕੋਈ ਹੋਰ ਅਮਰਜੀਤ ਕਰ ਦੇਵੇ, ਪਰਸੂਰਾਮ ਕਰ ਦੇਵੇ, ਕੋਈ ਕਰ ਦੇਵੇ, ਮੈਂ ਤਾਂ ਚੈਲੰਜ ਲਈ ਤਿਆਰ ਹਾਂ। ਇੱਥੇ ਤੁਹਾਡੇ ਸਾਹਮਣੇ ਆ ਜਾਣ, ਤੁਹਾਡੇ ਸਤਿਕਾਰਯੋਗ ਚੈਨਲ ਤੇ ਆ ਜਾਣ ਤੇ ਆ ਕੇ ਮੇਰੇ ਨਾਲ ਡਿਬੇਟ ਕਰ ਲੈਣ, ਮੈਂ ਸਾਰੇ ਸਬੂਤ ਰੱਖ ਦਿਆਂਗਾ। ਮੇਰੇ ਖਿਲਾਫ ਜੋ ਹੋਰ ਰੱਖ ਦੇਣ, ਇੱਕ ਇੱਕ ਅੱਖਰ ਮੇਰੇ ਖਿਲਾਫ ਇਹਨਾਂ ਕੋਲ ਨਹੀਂ ਹੈਗਾ, ਸਿਰਫ ਸਾਜ਼ਿਸ਼। ਦੇਖੋ ਕਦੋਂ ਜਗਜੋਤ ਸਿੰਘ ਸੋਹੀ ਨੇ ਕਿਹਨੂੰ ਫੋਨ ਕੀਤਾ, ਉਹ ਫੋਨ ਨੇ ਅੱਗੋਂ ਕਿਹਨੂੰ ਫੋਨ ਕੀਤਾ, ਉਹਦੇ ਫੋਨ ਤੇ ਕੌਣ ਆਇਆ ਤੇ ਪੰਜ ਪਿਆਰੇ ਨੇ ਕੀ ਐਕਸ਼ਨ ਲਿਆ, ਉਹ ਮੈਂ ਸਾਰੇ ਸਬੂਤ ਦੇ ਸਕਦਾ। ਤੇਈ ਤਰੀਕ ਨੂੰ ਇੱਕ ਬਹੁਤ ਮੁਅੱਜ਼ਜ਼ ਸ਼ਖਸੀਅਤ ਨੇ ਜਗਜੋਤ ਸਿੰਘ ਸੋਹੀ ਨੂੰ ਕੋਈ ਸਾਢੇ ਅੱਠ ਵਜੇ ਸ਼ਾਮੀ ਜਾਂ ਨੌ ਵਜੇ ਫੋਨ ਕੀਤਾ, ਉਹਦੀ ਡਿਟੇਲ ਕਢਵਾ ਕੇ ਦੇਖ ਲਓ। ਉਹਦੇ 'ਚ ਉਹਨੇ ਕਿਹਾ ਵੀ ਗਿਆਨੀ, ਉਸ ਮੁਅੱਜ਼ਜ਼ ਸ਼ਖਸੀਅਤ ਨੇ ਕਿਹਾ ਵੀ ਗਿਆਨੀ ਰਣਜੀਤ ਸਿੰਘ ਕੀ ਕਮੀ ਹੈ, ਜੇ ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਕਰ ਦਿੱਤਾ ਹੈਗਾ ਦੋਸ਼ ਮੁਕਤ ਤੇ ਉਹਨਾਂ ਦੀ ਸੇਵਾ ਕਿਉਂ ਨਹੀਂ ਬਹਾਲ ਕੀਤੀ ਜਾਂਦੀ। ਜਗਜੋਤ ਸਿੰਘ ਸੋਹੀ ਨੇ ਅੱਗੋਂ ਕਿਹਾ ਵੀ ਇਹ ਤਾਂ ਜੀ ਮਿੰਟ ਮਿੰਟ ਬਾਅਦ ਸੁਖਬੀਰ ਸੁਖਬੀਰ ਕਰਦਾ, ਅਸੀਂ ਇਹਦੀ ਸੇਵਾ ਕਿਵੇਂ ਬਹਾਲ ਕਰ ਦਈਏ? ਮੈਂ ਕਿਹਾ ਗੱਲ ਇਹ ਹੈ, ਮੈਂ ਸੁਖਬੀਰ ਸੁਖਬੀਰ ਨਹੀਂ ਕਰਦਾ, ਮੈਂ ਵਾਹਿਗੁਰੂ ਵਾਹਿਗੁਰੂ ਕਰਦਾ।
ਤੁਹਾਡੀ ਸੇਵਾ ਤਾਂ ਪਹਿਲਾਂ ਹੀ ਅਕਾਲ ਤਖਤ ਨੇ ਬਹਾਲ ਕਰ ਦਿੱਤੀ।
ਹਾਂ, ਉੱਥੇ ਪਟਨਾ ਸਾਹਿਬ ਦੀ ਗੱਲ ਕਰ ਰਹੇ ਸੀ ਵੀ ਜਦ ਅਕਾਲ ਤਖਤ ਸਾਹਿਬ ਨੇ ਬਹਾਲ ਕਰ ਦਿੱਤੀ ਹੈ, ਤੁਸੀਂ ਕਿਉਂ ਨਹੀਂ ਕਰ ਰਹੇ? ਉਹਨੇ ਕਿਹਾ ਜੀ ਇਹ ਤਾਂ ਮਿੰਟ ਮਿੰਟ ਬਾਅਦ ਸੁਖਬੀਰ ਸੁਖਬੀਰ ਕਰਦਾ, ਅਸੀਂ ਇਹਦੀ ਸੇਵਾ ਕਿਵੇਂ ਬਹਾਲ ਕਰ ਦਈਏ? ਉਸ ਸਨਮਾਨਯੋਗ ਸ਼ਖਸੀਅਤ ਨੇ ਅੱਗੋਂ ਕਿਹਾ ਕਿ ਜਗਜੋਤ ਸਿੰਘ ਜੀ, ਜਿਨ੍ਹਾਂ ਦੇ ਨਾਲ ਬੰਦਾ ਹੁੰਦਾ ਉਹਨਾਂ ਦੀ ਗੱਲ ਕਰਦਾ ਹੁੰਦਾ, ਤਾਂ ਕੀ ਹੋਇਆ ਜੇ ਕਰਦਾ, ਇਹਦੇ 'ਚ ਕਿਹੜੀ ਗੱਲ ਹੈਗੀ? ਫਿਰ ਉਸ ਤੋਂ ਬਾਅਦ ਉਹਨੇ ਫੋਨ ਕੱਟ ਦਿੱਤਾ। ਇਸ ਕਰਕੇ ਮੈਂ ਕਹਿੰਦਾ ਸਾਰੇ ਪੰਥ ਨੂੰ ਮੈਂ ਸੁਚੇਤ ਕਰਨਾ ਚਾਹੁੰਦਾ, ਜਿਹੜਾ ਅਕਾਲ ਤਖਤ ਸਾਹਿਬ ਦਾ ਪੁਤਲਾ ਸਾੜਿਆ ਗਿਆ ਸੀ ਉਹ ਜਗਜੋਤ ਸਿੰਘ ਸੋਹੀ ਨੇ ਸੜਵਾਇਆ ਸੀ ਉੱਥੇ ਪਟਨਾ ਸਾਹਿਬ। ਜਿਹੜੇ ਧਰਨੇ ਲੱਗੇ ਸੀ ਉਹ ਬਾਈ ਦੇ ਵੀਹ ਸੌ ਬਾਈ ਚ ਜਿਹੜੇ ਧਰਨੇ ਲੱਗੇ ਸੀ ਉਹ ਜਗਜੋਤ ਸਿੰਘ ਸੋਹੀ ਨੇ ਲਿਖਵਾ ਲਗਵਾਏ ਸੀ।
ਕਦੋਂ ਦੀ ਗੱਲ ਹੈ? ਕਦੋਂ ਦੀ ਗੱਲ ਹੈ?
ਮੈਂ ਧਰਨਿਆਂ 'ਚ ਬੈਠਿਆਂ ਦੀ ਇਹਨਾਂ ਦੀ ਤੁਹਾਨੂੰ ਫੋਟੋ ਦਿਖਾ ਦਿਆਂਗਾ। ਸਭ ਕੁਝ ਮੇਰੇ ਕੋਲ ਹੈਗਾ, ਮੈਂ ਇੰਨੇ ਕੁ ਸਬੂਤ ਇਕੱਠੇ ਕੀਤੇ ਨੇ, ਅਗਰ ਸਾਰੇ ਮੈਂ ਦਿਖਾ ਦਿਆਂਗਾ ਤਾਂ ਸਰਦਾਰ ਜਗਜੋਤ ਸਿੰਘ ਸੋਹੀ ਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਜਾਏਗੀ। ਇਹ ਇੱਕੋ ਹੀ ਵਿਅਕਤੀ ਹੈ ਜਿਹੜਾ ਸਾਰੀ ਕਮੇਟੀ ਨੂੰ ਗੁੰਮਰਾਹ ਕਰ ਰਿਹਾ, ਪੰਜ ਪਿਆਰਿਆਂ ਨੂੰ ਗੁੰਮਰਾਹ ਕਰ ਰਿਹਾ ਔਰ ਸਿਰਫ ਆਪਣਾ ਉੱਲੂ ਸਿੱਧਾ ਕਰ ਰਿਹਾ। ਕੋਈ ਹਾਈ ਰੈਂਕ ਬੰਦਾ ਆ ਜਾਏ, ਕੋਈ ਲੀਡਰ ਆ ਜਾਏ, ਇਹ ਭੱਜ ਕੇ ਅੱਗੇ ਹੋ ਕੇ ਫੋਟੋ ਖਿਚਾਉਣ ਚਲਾ ਜਾਂਦਾ ਵੀ ਮੇਰੀ ਫੋਟੋ ਖਿੱਚੋ ਜੀ, ਮੇਰੀ ਉਹ ਫੋਟੋ ਖਿੱਚ ਕੇ ਦਫ਼ਤਰ ਚ ਲਾਉਣੀ ਕਿ ਮੈਂ ਬੜਾ ਟਰਾਂਸਪੋਰਟਰ ਹਾਂ। ਤੁਸੀਂ ਜਗਜੋਤ ਸਿੰਘ ਸੋਹੀ ਜੀ, ਤੁਹਾਨੂੰ ਗੁਰੂ ਹੋਰ ਸਨਮਾਨ ਦੇਵੇ ਜੇ ਤੁਸੀਂ ਸੱਚੇ ਹੋ। ਮੈਂ ਕਹਿੰਦਾ ਤੁਸੀਂ ਸੱਚੇ ਨਹੀਂ ਹੋ। ਜੇ ਤੁਸੀਂ ਸੱਚੇ ਹੋ ਤਾਂ ਕਿਉਂ ਤੁਹਾਡੀ ਟਰਮ ਪੂਰੀ ਹੋਈ ਨੂੰ ਢਾਈ ਸਾਲ ਉੱਤੇ ਹੋ ਗਏ, ਕਿਉਂ ਨਹੀਂ ਪਾਸੇ ਹੁੰਦੇ? ਕਿਉਂ ਨਹੀਂ ਤੁਸੀਂ ਹੋਰ ਕਿਸੇ ਨੂੰ ਅੱਗੇ ਸੇਵਾ ਕਰਨ ਦੇਣ ਦਿੰਦੇ? ਇੱਥੋਂ ਤੱਕ ਕਿ ਜਿਹੜਾ ਤਖਤ ਸਾਹਿਬ ਦਾ ਕਸਟੋਡੀਅਨ, ਉਹਨੇ ਨਵੇਂ ਤਿੰਨ ਮੈਂਬਰ ਜਿਹੜੇ ਨੇ ਉਹ ਡਿਕਲੇਅਰ ਕੀਤੇ ਹੋਏ ਨੇ, ਉਹਨਾਂ ਨੂੰ ਵੀ ਨਹੀਂ ਵੜਨ ਦਿੱਤਾ ਗਿਆ। ਜੇ ਜਗਜੋਤ ਸਿੰਘ ਸੋਹੀ ਸੱਚੇ ਨੇ ਤਾਂ ਫਿਰ ਪਾਸੇ ਹੋ ਕੇ ਇਲੈਕਸ਼ਨ ਕਰਾ ਲੈਣ ਔਰ ਅੱਜ ਉੱਥੇ ਇਲੈਕਸ਼ਨ ਕਮੇਟੀ ਦੀ ਹੋ ਜਾਵੇ। ਜੇ ਜਗਜੋਤ ਸਿੰਘ ਸੋਹੀ ਨੂੰ ਉਹਦੇ ਪਰਿਵਾਰ ਦੇ ਮੈਂਬਰਾਂ ਤੋਂ ਇਲਾਵਾ ਕੋਈ ਵੋਟ ਪਾ ਦੇਵੇ ਤਾਂ ਮੈਨੂੰ ਕਹਿਣਾ, ਮੈਂ ਅੱਜ ਦੇ ਸਾਰੇ ਸ਼ਬਦਾਂ ਲਈ ਮਾਫੀ ਮੰਗ।
ਤੇ ਇੱਕ ਇਹ ਚੀਜ਼ ਦੱਸੋ, ਦੇਖੋ ਆਪਾਂ ਇੰਟਰਵਿਊ ਕਰ ਰਹੇ ਸੀ, ਨਾਲ ਬਰਸਾਤ ਆਮਦ ਹੋ ਗਈ ਹੈ, ਤੇ ਗੌਰ ਸਾਹਿਬ ਇਹ ਵਿਅਕਤੀ ਵਿਸ਼ੇਸ਼ ਦੀ ਲੜਾਈ ਨਾਲੋਂ ਲੱਗਦਾ ਨਹੀਂ ਹੈ ਕਿ ਤਖਤ ਵਰਸਿਸ ਤਖਤ ਦੀ ਲੜਾਈ ਹੈ?
ਹਾਂ, ਨਹੀਂ, ਇਸ ਨੂੰ ਕਦੀ ਵੀ ਇਹ ਬਣਾਇਆ ਜਾ ਰਿਹਾ, ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਿੱਖ ਵਿਰੋਧੀ ਸ਼ਕਤੀਆਂ ਤੇ ਖਾਸ ਕਰਕੇ ਉੱਥੋਂ ਦਾ ਸਤਿਕਾਰਯੋਗ ਪ੍ਰਧਾਨ ਇਹ ਕੌਮ ਵਿੱਚ ਹਊਆ ਖੜਾ ਕਰ ਰਹੇ ਨੇ। ਤਖਤ ਵਰਸਸ ਤਖਤ ਨਹੀਂ ਹੈ, ਇਹ ਸਚਾਈ ਵਰਸਸ ਸਵਾਰਥ ਹੈ, ਇਹ ਪਾਪ ਵਰਸਸ ਪਵਿੱਤਰਤਾ ਹੈ, ਇਹ ਮਲੀਨਤਾ ਵਰਸਸ ਮਹਾਨਤਾ ਹੈ, ਇਹ ਜਿਹੜਾ ਹੈ ਇਹ ਵਿਅਕਤੀਗਤ ਵਰਸਸ ਵਿਅਕਤੀਗਤ ਹੈ। ਅਸਲ 'ਚ ਇਹਨਾਂ ਦਾ ਸਾਰਾ ਜ਼ੋਰ ਇਹ ਲੱਗਿਆ ਵੀ ਕਿਸੇ ਤਰ੍ਹਾਂ ਪੰਜਾਬ ਵਿੱਚ ਅਕਾਲੀ ਦਲ ਕਮਜ਼ੋਰ ਕੀਤਾ ਜਾਵੇ, ਉਸ ਕਰਕੇ ਹੈਗਾ। ਵਰਨਾ ਪੰਜ ਉੱਥੋਂ ਦੇ ਸਤਿਕਾਰਯੋਗ ਪੰਜ ਪਿਆਰਿਆਂ ਨੂੰ ਇਹ ਰਾਈਟ ਹੀ ਨਹੀਂ ਹੈਗਾ ਕਿ ਤੁਸੀਂ ਜਿਹੜਾ ਹੈ ਉਹ ਆਪਣਾ ਅਕਾਲ ਤਖਤ ਦੇ ਜਥੇਦਾਰ ਨੂੰ ਤਲਬ ਕਰੋ।
ਜਾਂ ਦਮਦਮਾ ਸਾਹਿਬ ਦੇ ਤਲਬ ਕਰੋ। ਤਖਤ ਪਟਨਾ ਸਾਹਿਬ ਦਾ ਆਪਣਾ ਹੁਕਮਨਾਮਾ ਹੈ ਬਾਈ ਅਕਤੂਬਰ ਵੀਹ ਸੌ ਪੰਦਰਾਂ ਦਾ ਕਿ ਕੋਈ ਵੀ ਤਖਤ ਦੇ ਪੰਜ ਪਿਆਰੇ ਜਥੇਦਾਰ ਨੂੰ ਤਲਬ ਨਹੀਂ ਕਰ ਸਕਦੇ। ਗੁਰਦਿਆਲ ਸਿੰਘ ਬਲਦੇਵ ਸਿੰਘ ਤਾਂ ਖੁਦ ਤਖਤ ਪਟਨਾ ਸਾਹਿਬ ਦੇ ਹੁਕਮਨਾਮੇ ਦੀ ਉਲੰਘਣਾ ਕਰਨ ਦੇ ਦੋਸ਼ੀ ਨੇ।
ਮਰਿਆਦਾ ਕੀ ਕਹਿੰਦੀ ਹੈ? ਮਰਿਆਦਾ
ਮਰਿਆਦਾ ਇਹੀ ਕਹਿੰਦੀ ਹੈ ਕਿ ਜਿਹੜੇ ਤਖਤ ਨੇ ਉਹ ਲੋਕਲ ਕੋਈ ਮਸਲਾ ਹੋਵੇ, ਲੋਕਲ ਕੋਈ ਮਸਲਾ ਹੋਵੇ ਕਿਸੇ ਦਾ, ਉਹ ਉੱਥੇ ਹੱਲ ਕਰ ਸਕਦੇ ਨੇ। ਬਾਕੀ ਤਨਖਾਹੀਆ ਕਰਨਾ ਨਾ ਕਰਨਾ, ਤਨਖਾਹੀਆ ਮੁਕਤ ਕਰਨਾ, ਇਹ ਕੇਵਲ ਤੇ ਕੇਵਲ ਸਾਡਾ ਧਾਰਮਿਕ ਸੁਪਰੀਮ ਕੋਰਟ ਹੈ ਸ੍ਰੀ ਅਕਾਲ ਤਖਤ ਸਾਹਿਬ। ਉੱਥੇ ਪੰਥਕ ਮਸਲੇ ਉੱਥੇ ਵਿਚਾਰੇ ਜਾਂਦੇ ਨੇ। ਜਿਹੜਾ ਜਥੇਦਾਰ ਦਾ ਮਸਲਾ ਸੀ ਉਹ ਪੰਥਕ ਸੀ, ਮੈਨੂੰ ਸਾਰੇ ਪੰਥ ਨੇ ਉੱਥੇ ਜਥੇਦਾਰ ਲਾਇਆ। ਫਿਰ ਮੈਂ ਤੁਹਾਨੂੰ ਹੋਰ ਦੱਸਦਾ ਕਿ ਜਥੇਦਾਰ EMPLOYEE ਵਿੱਚ ਸ਼ਾਮਲ ਨਹੀਂ ਹੁੰਦੇ, ਉਹਨਾਂ ਦੀਆਂ ਡਿਊਟੀਆਂ ਨਹੀਂ ਲੱਗਦੀਆਂ ਕਿ ਇੰਨੇ ਵਜੇ ਉੱਥੇ ਉਹ ਕਰਨਗੇ, ਇੰਨੇ ਵਜੇ, ਐਜ਼ ਏ EMPLOYEE treat ਨਹੀਂ ਹੁੰਦਾ। ਭਾਵੇਂ ਤੁਸੀਂ ਇੱਥੇ ਦੇਖ ਲਓ ਦਰਬਾਰ ਸਾਹਿਬ ਦੇ ਹੱਡ ਗ੍ਰੰਥੀ ਤੇ ਨਾਲ ਚਾਰ ਗ੍ਰੰਥੀ, ਉਹਨਾਂ ਨੂੰ as a employee Shiromani committee treat ਨਹੀਂ ਕਰਦੀ। ਜਿਹੜੇ ਸਿੰਘ ਸਾਹਿਬਾਨ ਨੇ, ਜਥੇਦਾਰ ਸਾਹਿਬਾਨ ਨੇ ਪੰਜਾਂ ਹੀ ਤਖਤਾਂ ਦੇ, ਦਰਬਾਰ ਸਾਹਿਬ ਦੇ ਹੱਡ ਗ੍ਰੰਥੀ ਸਮੇਤ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੋਮੀਨੇਟਡ ਮੈਂਬਰ ਹੁੰਦੇ ਨੇ। ਇਸ ਕਰਕੇ ਮੈਂ ਤਾਂ ਇਹ ਕਹਿਣਾ ਵੀ ਬਾਹਰ ਦੀਆਂ ਜਿਹੜੀਆਂ ਜਥੇਬੰਦੀਆਂ ਨੇ ਜਾਂ ਕਮੇਟੀਆਂ ਨੇ ਜਾਂ ਪਟਨਾ ਸਾਹਿਬ ਹੈ ਜਾਂ ਹੋਰ ਨੇ, ਇਹਨਾਂ ਨੂੰ ਚਾਹੀਦਾ ਕਿ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੋਂ ਸਿੱਖੋ ਕਿ ਜਥੇਦਾਰਾਂ ਦਾ ਸਤਿਕਾਰ ਕੀ ਹੈ, ਜਥੇਦਾਰਾਂ ਦਾ ਅਧਿਕਾਰ ਕੀ ਹੈ।
ਗੌਰ ਸਾਹਿਬ, ਤੁਹਾਡੇ ਤੇ ਐਲੀਗੇਸ਼ਨ ਲੱਗਦਾ ਹੈ ਕਿ ਇਹਨਾਂ ਦੀ ਆਰਐਸਐਸ ਅਤੇ ਬੀਜੇਪੀ ਦੇ ਨਾਲ ਨੇੜਤਾ ਹੈ। ਆਰਐਸਐਸ ਨੂੰ ਕਿਵੇਂ ਦੇਖਦੇ ਹੋ ਬਤੌਰ?
ਮੈਂ ਕਹਿੰਦਾ ਜੀ ਆਰਐਸਐਸ ਹੋਵੇ ਭਾਵੇਂ, ਇਹ ਸਾਰਾ ਜਿਹੜਾ ਡਰਾਮਾ ਕੀਤਾ ਗਿਆ ਇਹ ਸਤਿਕਾਰਯੋਗ ਸੋਹੀ ਸਾਹਿਬ ਦਾ ਕੀਤਾ ਗਿਆ। ਉਹ ਮੈਂ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਹੈ ਵੀ ਅਕਾਲੀ ਲੀਡਰਾਂ ਦੇ ਗੋਡੇ ਫੜੇਗਾ ਜੀ ਆਰਐਸਐਸ ਦਾ ਤੇ ਫਲਾਣੇ ਦਾ।
ਨਹੀਂ, ਆਰਐਸਐਸ ਨੂੰ ਕਿਵੇਂ ਦੇਖਦੇ ਹੋ? ਆਰਐਸਐਸ ਦੀ ਡੈਫੀਨੇਸ਼ਨ ਪੰਜਾਬ 'ਚ ਕਿਸੇ ਹੋਰ ਤਰ੍ਹਾਂ ਦੀ ਹੈ, ਪਟਨਾ ਸਾਹਿਬ 'ਚ ਕਿਸੇ ਹੋਰ ਤਰ੍ਹਾਂ ਦੀ ਹੈ। ਇਹ ਵਾਰ-ਵਾਰ ਆਰਐਸਐਸ ਦੀ ਗੱਲ ਕਿਉਂ ਆਉਂਦੀ ਹੈ?
ਮੈਂ ਕਹਿੰਦਾ ਜੀ ਉਹਨਾਂ ਦੇ ਖਿਲਾਫ ਆਰਐਸਐਸ ਆਰਐਸਐਸ ਖਿਲਾਫ ਇੱਕ ਸੰਦੇਸ਼ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਇਆ, ਅਸੀਂ ਉਹਦੇ ਅਕੋਰਡਿੰਗਲੀ ਚੱਲਦੇ ਹਾਂ।
ਕੀ ਵਾਕਈ ਆਰਐਸਐਸ ਇੰਟਰਫੇਰੈਂਸ ਕਰ ਰਹੀ ਹੈ?
ਜਿਹੜਾ ਉੱਥੋਂ ਜਾਰੀ ਹੋਇਆ ਸੰਦੇਸ਼ ਜਾਰੀ ਹੋਇਆ, ਪੜ੍ਹ ਲਓ, ਉਹਦੇ ਵਿੱਚ ਸਾਫ਼ ਲਿਖਿਆ ਵੀ ਸਾਡਾ ਇਹਨਾਂ ਨਾਲ ਮਿਲਵਰਤਨ ਨਹੀਂ। ਮਿਲਵਰਤਨ ਤੋਂ ਮੁਰਾਦ ਹੈ ਕਿ ਅਸੀਂ ਧਾਰਮਿਕ ਤੌਰ ਤੇ ਜਾਂ ਆਪਣੇ ਪਰਿਵਾਰਕ ਤੌਰ ਤੇ ਸਾਡਾ ਮਿਲਵਰਤਨ ਨਹੀਂ ਹੈ। ਬਾਕੀ ਆਰਐਸਐਸ ਨੂੰ ਉਹਨਾਂ ਦੀਆਂ ਗਤੀਵਿਧੀਆਂ, ਉਹਨਾਂ ਦੀਆਂ ਜਿਹੜਾ ਖੇਤਰ ਨੇ ਮੁਬਾਰਕ ਨੇ, ਬੀਜੇਪੀ ਨੂੰ ਉਹਨਾਂ ਦੇ ਮੁਬਾਰਕ ਨੇ। ਅਸੀਂ ਕਿਸੇ ਪੋਲਿਟਿਕਸ ਪੋਲੀਟੀਸ਼ੀਅਨ ਪਾਰਟੀ ਦੇ ਅਗੇਂਸਟ ਨਹੀਂ ਹੈਗੇ, ਨਾ ਅਸੀਂ ਕਿਸੇ ਦੇ ਹੱਕ 'ਚ ਹੈਗੇ। ਸਾਡੇ ਵਾਸਤੇ ਸਭ ਤੋਂ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵੋੱਚਤਾ ਹੈ। ਭੈ ਕਾਹੂ ਕੋ ਦੇਤ ਨਹਿ ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾਨ। ਹਾਂ, ਮੈਨੂੰ ਕੋਈ ਕਹਿ ਦੇਵੇ ਕਿ ਮੈਂ ਜਦੋਂ ਮੈਨੂੰ ਤਖਤ ਪਟਨਾ ਸਾਹਿਬ ਦੇ ਪ੍ਰਬੰਧਕ ਕਮੇਟੀ ਆਪ ਲੈ ਕੇ ਗਈ, ਸਤਿਕਾਰਯੋਗ ਅਮਿਤ ਸ਼ਾਹ ਜੀ ਕੋਲ, ਮੈਂ ਨਾਲ ਗਿਆ।
ਮੈਨੂੰ ਲੈਟਰ ਦੇ ਕੇ ਲਾਲ ਕਿਲੇ ਸਮਾਗਮ 'ਚ ਭੇਜਿਆ, ਹਾਲਾਂਕਿ ਦਿੱਲੀ ਕਮੇਟੀ ਦਾ ਸਮਾਗਮ ਸੀ, ਉਸ ਤੇ ਵੀ ਇਤਰਾਜ਼ ਕੀਤਾ। ਮੈਂ ਆਪਣੇ ਆਪ ਕਦੇ ਨਹੀਂ ਗਿਆ, ਮੈਂ ਨੁਮਾਇੰਦਾ ਗੁਰੂ ਪੰਥ ਦਾ ਹੈਗਾ। ਗੁਰੂ ਪੰਥ ਦੀ ਨੁਮਾਇੰਦਗੀ ਕਰਨ ਲਈ ਮੈਨੂੰ ਜਿੱਥੇ ਭੇਜਿਆ ਗਿਆ ਮੈਂ ਉੱਥੇ ਗਿਆ, ਜਾਂ ਜਿੱਥੇ ਭੇਜਿਆ ਜਾਏਗਾ ਮੈਂ ਉੱਥੇ ਜਾਵਾਂਗਾ।
ਕਿਤੇ ਤੁਹਾਡੇ ਪ੍ਰਧਾਨ ਮੰਤਰੀ ਨਾਲ ਮੁਲਾਕਾਤ ਕਰਕੇ ਤਾਂ ਨਹੀਂ ਸਾਰਾ ਕੁਝ ਹੋ ਰਿਹਾ, ਕਿਉਂਕਿ ਤੁਸੀਂ ਵਜ਼ੀਰ ਆਜ਼ਮ ਨੂੰ ਮਿਲੇ ਸੀ।
ਮੈਂ ਕਹਿੰਦਾ ਜੋ ਉਹਦਾ ਉਹਦਾ ਸਤਿਕਾਰਯੋਗ ਪ੍ਰਧਾਨ ਮੰਤਰੀ ਦਾ ਬਹੁਤ ਸਨਮਾਨ ਹੋਣਾ ਵੀ ਚਾਹੀਦਾ ਕਿਸੇ ਵੀ ਦੇਸ਼ ਦਾ ਪ੍ਰਧਾਨ ਮੰਤਰੀ।
ਕਿਹੋ ਜਿਹੀ ਸ਼ਖਸੀਅਤ ਨੇ ਪ੍ਰਧਾਨ ਮੰਤਰੀ?
ਪਰ ਤੁਸੀਂ ਦੇਖ ਲਓ, ਤੁਸੀਂ ਦੇਖ ਲਓ ਜਦੋਂ ਜਦੋਂ ਪ੍ਰਧਾਨ ਮੰਤਰੀ ਆਏ, ਮੈਂ ਤੁਹਾਨੂੰ ਆਪਣਾ ਕਿਸ਼ਨ ਸਿੰਘ ਜੀ ਉਹ ਵੀਡੀਓ ਦੇ ਸਕਦਾ।
ਕਿਉਂਕਿ ਤੁਸੀਂ ਤਾਂ ਬੜਾ ਨੇੜੇ ਤੋਂ ਇੰਟਰੈਕਟ ਕੀਤਾ ਨਾ ਉਹਨਾਂ ਨੂੰ। ਪੰਜਾਬ ਨੂੰ ਲੈ ਕੇ ਵੱਡੀ ਚਰਚਾ ਦੇਸ਼ ਦੇ ਵਜ਼ੀਰ ਆਜ਼ਮ ਦੇ ਨਾਲ।
ਜਦੋਂ ਪ੍ਰਧਾਨ ਮੰਤਰੀ ਜੀ ਆਏ ਨੇ, ਮੈਂ ਬੈਠਾ ਰਿਹਾ, ਸਾਰੇ ਉੱਠ ਕੇ ਖੜੇ ਹੋਏ ਨੇ, ਕਿਉਂਕਿ ਮੈਂ ਤਖਤ ਦਾ ਜਥੇਦਾਰ, ਮੈਂ ਕਿਸੇ ਦੇ ਆਉਣ ਤੇ ਖੜਾ ਨਹੀਂ ਹੋ ਸਕਦਾ। ਇਹ ਸਭ ਨੂੰ ਪਤਾ ਹੈਗਾ, ਸਭ ਨੇ ਦੇਖਿਆ ਔਰ ਮੈਨੂੰ ਸਲਾਹ ਆ ਵੀ ਤੁਸੀਂ ਠੀਕ ਕੀਤਾ। ਉਹਦੇ 'ਚ ਨਾ ਪ੍ਰਧਾਨ ਮੰਤਰੀ ਦਾ ਅਪਮਾਨ ਹੈ, ਨਾ ਮੇਰਾ ਅਭਿਮਾਨ ਹੈ। ਉਹ ਤਖਤ ਪਟਨਾ ਸਾਹਿਬ ਦੇ ਜਥੇਦਾਰੀ ਪਦਵੀ ਦਾ ਸਤਿਕਾਰ ਹੈ। ਪ੍ਰਧਾਨ ਮੰਤਰੀ ਨੇ ਕੋਈ ਮਾੜਾ ਸ਼ਬਦ ਨਹੀਂ ਬੋਲਿਆ। ਬਾਕੀ ਜਦੋਂ ਕਿਸੇ ਦੇ ਸਬੰਧ ਪੋਲੀਟੀਸ਼ਨ ਰਾਜਨੀਤਿਕ ਵਿਛੇਦ ਹੋਏ ਹੋਣ, ਉਦੋਂ ਗੱਲਾਂ ਕੀਤੀਆਂ ਜਾ ਸਕਦੀਆਂ। ਇਸ ਲਈ ਸਾਨੂੰ ਪ੍ਰਧਾਨ ਮੰਤਰੀ ਨਾਲ ਜਾਂ ਕਿਸੇ ਨਾਲ ਕੀ ਇਤਰਾਜ਼ ਹੋ ਸਕਦਾ? ਸਾਡਾ ਧਰਮ ਦਾ ਖੇਤਰ ਹੈ, ਸਾਡਾ ਰਾਜਨੀਤੀ ਦਾ ਖੇਤਰ ਹੀ ਨਹੀਂ ਹੈ। ਮੈਨੂੰ ਤਾਂ ਜਿੰਨੀ ਵਾਰੀ ਲੈ ਕੇ ਗਏ ਨੇ, ਇਹ ਆਪ ਲੈ ਗਏ। ਉਹਨਾਂ 'ਚ ਜਥੇਦਾਰ ਅਵਤਾਰ ਸਿੰਘ ਹਿੱਤ ਸੀ, ਉਹ ਮੈਨੂੰ ਖੁਦ ਨਾਲ ਲੈ ਕੇ ਗਏ ਸੀ। ਮੈਂ ਤੁਹਾਨੂੰ ਫੋਟੋ ਦਿਖਾ ਸਕਦਾ। ਉੱਥੇ ਜਾ ਕੇ ਉਹਨਾਂ ਕੋਈ ਹੋਰ ਮਕਸਦ ਪ੍ਰਗਟ ਕੀਤਾ ਜਿਹੜਾ ਮੇਰਾ ਨਹੀਂ ਸੀ। ਮੈਂ ਉੱਥੇ ਹੀ ਕਹਿ ਦਿੱਤਾ ਸੀ ਵੀ ਮੇਰਾ ਇਹ ਮਕਸਦ ਨਹੀਂ। ਇਸ ਕਰਕੇ ਜਿਹੜਾ ਦੋਸ਼ ਲਾਉਣੇ ਨੇ, ਇਹ ਆਪੇ ਹੀ ਦੋਸ਼ ਲਵਾਏ ਨੇ ਤੇ ਆਪੇ ਹੀ ਦੋਸ਼ ਇਹਨਾਂ ਨੇ ਜਿਹੜਾ ਲਵਾ ਕੇ ਬਦਨਾਮ ਕੀਤਾ।
ਹੁਣ ਹੋਏਗਾ ਕੀ? ਦੇਖੋ, ਤੁਹਾਡੀਆਂ ਸੇਵਾਵਾਂ ਅਕਾਲ ਤਖਤ ਨੇ ਬਹਾਲ ਕੀਤੀਆਂ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੂੰ ਉਹਨਾਂ ਨੇ ਤਨਖਾਹੀਆ ਕਰਾਰ ਦੇ ਦਿੱਤਾ। ਨੈਕਸਟ ਕੀ ਹੈ?
ਨਹੀਂ ਦੇ ਸਕਦੇ, ਉਹਨਾਂ ਦਾ ਰਾਈਟ ਨਹੀਂ, ਅਧਿਕਾਰ ਖੇਤਰ ਨਹੀਂ, ਉਹ ਦੇ ਨਹੀਂ ਸਕਦੇ, ਉਹ ਗਲਤ ਹੈ।
ਨਹੀਂ ਰਾਈਟ ਹੈ, ਤੁਸੀਂ ਕਿਹਾ ਅਕੋਰਡਿੰਗ ਟੂ ਮਰਿਆਦਾ ਨਹੀਂ ਦੇ ਸਕਦੇ। ਹਾਂ, ਹੁਣ ਅਕਾਲ ਤਖਤ ਸਾਹਿਬ ਨੇ ਸੱਦਿਆ ਸੰਬੰਧਿਤ ਲੋਕਾਂ ਨੂੰ, ਨੈਕਸਟ ਪ੍ਰੋਸੀਜਰ ਕੀ ਹੈ?
ਉਹ ਇਸ ਤਰ੍ਹਾਂ ਹੀ ਹੈ ਜਿਵੇਂ ਇੱਕ, ਹਾਂ ਬਿਲਕੁਲ, ਤਿੰਨ ਬੰਦੇ ਤਿੰਨ ਬੰਦੇ ਤਨਖਾਹੀਆ ਵੀ ਕੀਤੇ ਨੇ, ਜਿਨ੍ਹਾਂ 'ਚ ਹਰਪਾਲ ਸਿੰਘ ਜੌਹਲ ਹੈ ਜਿਹੜਾ ਦਿਵਾਲੀਆ ਹੈਗਾ।
ਕਿਹੜੇ ਕਿਹੜੇ ਨੇ?
ਪਟਨਾ ਸਾਹਿਬ ਦੇ ਕਨਸਟੀਟਿਊਸ਼ਨ ਮੁਤਾਬਕ ਵੀ ਦਿਵਾਲੀਆ ਮੈਂਬਰ ਨਹੀਂ ਰਹਿ ਸਕਦਾ। ਉਸ ਤੋਂ ਬਾਅਦ ਉਹਦੇ ਨਿਤ ਨਵੇਂ ਕਾਰਨਾਮੇ ਨੇ ਉਹ ਕਰਦਾ।
ਨੈਕਸਟ ਕੌਣ ਹੈ?
ਔਰ ਉਸ ਤੋਂ ਬਾਅਦ ਇੱਕ ਦਾ ਨਾਮ ਉਹ ਰਾਮ ਰਹੀਮ ਵਰਗਾ ਨਾਂ ਹੈਗਾ, ਲਖਨਊ ਦਾ ਉਹ ਹੈਗਾ ਮੈਂਬਰ। ਉਹ ਇੱਥੋਂ ਕੂਹਣੀਆਂ ਤੋਂ ਹੱਥ ਜੋੜੇਗਾ, ਅਰੇ ਹਜ਼ੂਰ, ਅਰੇ ਹਜ਼ੂਰ ਕਰੇਗਾ, ਅਰੇ ਮਾਨਿਆਵਰ ਕਰੇਗਾ। ਇਤਨਾ ਪਖੰਡੀ ਵਿਅਕਤੀ ਮੈਂ ਦੁਨੀਆ ਤੇ ਨਹੀਂ ਦੇਖਿਆ। ਪਟਨਾ ਸਾਹਿਬ ਦੀ ਕਮੇਟੀ 'ਚ ਹਰ ਵਾਰੀ ਉਹੀ ਮੈਂਬਰ ਬਣ ਕੇ ਚਲਾ ਜਾਂਦਾ, ਨਾ ਉਹਦੀ ਕੋਈ ਸੰਸਥਾ ਹੈ, ਨਾ ਉਹਦਾ ਕੋਈ ਕੁਛ ਹੈ।
ਹੋਰ ਥਰਡ ਕੌਣ ਹੈ?
ਉਹ ਉਹਨੂੰ ਵੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਤਨਖਾਹੀਆ ਕਰਾਰ ਦਿੱਤਾ। ਇਸੇ ਤਰ੍ਹਾਂ ਗੁਰਦਿਆਲ ਸਿੰਘ ਨੂੰ ਤਨਖਾਹੀਆ ਕਰਾਰ। ਮੈਂ ਹੁਣ ਪੁੱਛਦਾ ਹਾਂ ਸਰਦਾਰ ਜਗਜੋਤ ਸਿੰਘ ਸੋਹੀ ਐਂਡ ਕੰਪਨੀ ਨੂੰ, ਕਮੇਟੀ ਕੀ ਕਵਾਂ ਐਂਡ ਕੰਪਨੀ ਹੈ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਸਾਰਾ ਪੰਥ ਵੱਲੋਂ ਮੈਂ ਸਵਾਲ ਕਰਦਾ ਕਿ ਜੇ ਗੁਰਦਿਆਲ ਸਿੰਘ ਨੂੰ ਅਕਾਲ ਤਖਤ ਸਾਹਿਬ ਨੇ ਤਨਖਾਹੀਆ ਕੀਤਾ ਹੈ ਤੇ ਤੁਸੀਂ ਕਿਉਂ ਉਹਨੂੰ ਤਖਤ ਦੇ ਅੰਦਰ ਵੜਨ ਦੇ ਰਹੇ ਹੋ? ਤੁਹਾਡਾ ਫਰਜ਼ ਨਹੀਂ ਬਣਦਾ? ਜਾਂ ਤੁਸੀਂ ਕਹੋ ਵੀ ਅਸੀਂ ਅਕਾਲ ਤਖਤ ਉੱਤੇ ਆ। ਅਕਾਲ ਤਖਤ ਉੱਤੇ ਨਾ ਗਿਆਨੀ ਰਣਜੀਤ ਸਿੰਘ ਹੈ, ਨਾ ਕੋਈ ਹੋਰ ਹੈ। ਇਹ ਤਾਂ ਬਿਲਕੁਲ ਇਸ ਤਰ੍ਹਾਂ ਹੋਇਆ ਜਿਵੇਂ ਇੱਕ ਕਾਂਸਟੇਬਲ ਕਹੇ ਜੀ ਮੈਂ ਡੀਜੀਪੀ ਨੂੰ ਕਰ ਦੇਣਾ ਜੀ, ਸਸਪੈਂਡ ਕਰ ਦੇਣਾ। ਉਹਨਾਂ ਨੂੰ ਰਾਈਟ ਹੀ ਨਹੀਂ ਹੈਗਾ, ਉਹਨਾਂ ਦੇ ਅਧਿਕਾਰ ਖੇਤਰ ਤੋਂ ਬਾਹਰ ਹੈ। ਇਸ ਕਰਕੇ ਉਹ ਤਾਂ ਵਿਚਾਰਾ ਅਨਪੜ੍ਹ ਲਾਣਾ, ਪੜ੍ਹੇ ਲਿਖੇ ਹੈ ਨਹੀਂ, ਘਰਾਂ 'ਚ ਸਿੱਖੀ ਨਹੀਂ, ਬੀੜੀਆਂ ਸਿਗਰਟਾਂ ਪੀਤੀਆਂ ਜਾਂਦੀਆਂ, ਵਾਲ ਕੱਟੇ ਹੋਏ, ਸਾਰੀਆਂ ਫੋਟੋ ਚੈਨਲਾਂ ਤੇ ਚੱਲੀਆਂ ਨੇ ਔਰ ਉਹਨਾਂ ਨੂੰ ਤੁਸੀਂ ਪੰਜ ਪਿਆਰੇ ਬਣਾਇਆ। ਜਗਜੋਤ ਸਿੰਘ ਸੋਹੀ ਜਾਂ ਕਿਸੇ ਹੋਰ ਨੇ ਉਹਨਾਂ ਤੋਂ ਕੀ ਰਿਸ਼ਤੇਦਾਰੀ ਹੈ, ਕੀ ਲੈਣਾ, ਕੀ ਸਵਾਰਥ ਹੈ, ਕਿਉਂ ਨਹੀਂ ਕੀਤਾ ਜਾ ਰਿਹਾ? ਜੇ ਅਕਾਲ ਤਖਤ ਸਾਹਿਬ ਨੇ ਕਿਹਾ, ਤੁਸੀਂ ਉਹਨਾਂ ਨੂੰ ਹੱਥ ਜੋੜੋ ਕਿ ਭਾਈ ਸਿੰਘ ਸਾਹਿਬ, ਬਾਅਦ 'ਚ ਤੁਸੀਂ ਉੱਥੋਂ ਕਲੀਅਰ ਹੋ ਕੇ ਆ ਜਾਓ ਤੇ ਤੁਹਾਡੀ ਸੇਵਾ ਬਹਾਲ। ਫਿਰ ਜਿਹੜਾ ਕੰਮ ਵੀ ਹੈ ਉਹ ਲਾ ਦੇਣਾ ਜੀ ਫਲਾਣੇ ਨੂੰ ਅਸੀਂ ਤਨਖਾਹ, ਉਹਨਾਂ ਰਾਈਟ ਹੀ ਨਹੀਂ ਹੈਗਾ। ਇਹ ਇੱਕ ਪੁਲਿਸ ਚੌਂਕੀ ਨੂੰ ਇੱਕ ਇਹ ਨਹੀਂ ਰਾਈਟ ਹੁੰਦਾ ਕਿਸੇ ਨੂੰ ਫਾਂਸੀ ਦੀ ਸਜ਼ਾ ਦੇਣੀ। ਉਹ ਸੈਸ਼ਨ ਡਿਸਟ੍ਰਿਕਟ ਜੱਜ ਦੇ ਸਕਦਾ, ਉਹ ਸੁਪਰੀਮ ਕੋਰਟ ਦਾ ਜੱਜ ਵੀ ਨਹੀਂ ਦੇ ਸਕਦਾ। ਉਹ ਸਭ ਦਾ ਆਪਣਾ ਆਪਣਾ ਅਧਿਕਾਰ ਹੈ। ਇਸ ਲਈ ਤਨਖਾਹੀਆ ਕਰਨਾ, ਦੋਸ਼ ਮੁਕਤ ਕਰਨਾ, ਪੰਥ ਚੋਂ ਛੇਕਣਾ, ਇਹ ਜਿਹੜਾ ਅਧਿਕਾਰ ਹੈ ਉਹ ਵਾਹਿਦ ਸ੍ਰੀ ਅਕਾਲ ਤਖਤ ਸਾਹਿਬ ਦਾ, ਹੋਰ ਕਿਸੇ ਦਾ ਨਹੀਂ।
ਤੁਹਾਡਾ ਐਕਸ਼ਨ ਹੁਣ ਕੀ ਰਹੇਗਾ? ਕਿਉਂਕਿ ਕੁਝ ਜਥੇਬੰਦੀਆਂ ਮੈਂ ਦੇਖੀਆਂ, ਨਿਹੰਗ ਸਿੰਘ ਜਥੇਬੰਦੀਆਂ ਨੇ ਕਿਹਾ ਕਿ ਅਸੀਂ ਪਟਨਾ ਸਾਹਿਬ ਜਾਵਾਂਗੇ ਗਿਆਨੀ ਰਣਜੀਤ ਸਿੰਘ ਗੌਹਰ ਸਾਹਿਬ ਦੇ ਹੱਕ ਦੇ ਵਿੱਚ। ਅਕਾਲ ਤਖਤ ਸਾਹਿਬ ਨੇ ਤੁਹਾਨੂੰ ਬਹਾਲ ਕੀਤਾ, ਨੈਕਸਟ ਐਕਸ਼ਨ ਕੀ ਰਹੇਗਾ ਹੁਣ ਪਟਨਾ ਸਾਹਿਬ ਦੀਆਂ ਸੇਵਾਵਾਂ ਨੂੰ ਲੈ ਕੇ?
ਮੈਂ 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 ਇਹ ਬੇਨਤੀ ਕਰਨਾ ਚਾਹੁੰਦਾ ਕਿ ਰਣਜੀਤ ਸਿੰਘ ਇੱਕ ਵਿਅਕਤੀ ਹੈ, ਗੁਰੂ ਪੰਥ ਦੇ ਚਰਨਾਂ ਦੀ ਖਾਕ ਹੈ ਰਣਜੀਤ ਸਿੰਘ ਗੌਹਰ। ਰਣਜੀਤ ਸਿੰਘ ਗੌਹਰ ਦੀ ਕੋਈ ਹਸਤੀ ਨਹੀਂ ਹੈ। ਰਣਜੀਤ ਸਿੰਘ ਗੌਹਰ ਦਾ ਇੱਥੇ ਮਾਮਲਾ ਨਹੀਂ ਹੈ, ਇੱਥੇ ਮਾਮਲਾ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਹੈ।
ਮਿਲੇ ਤੁਸੀਂ ਜਥੇਦਾਰ ਸਾਹਿਬ ਨੂੰ, ਗੌਰ ਸਾਹਿਬ ਨੂੰ?
ਹਾਂ, ਬਿਲਕੁਲ ਬਿਲਕੁਲ।
ਕੀ ਕਿਹਾ ਗੌਰ ਸਾਹਿਬ ਨੇ?
ਅਕਾਲ ਤਖਤ ਸਾਹਿਬ ਦੇ ਅਕੋਰਡਿੰਗਲੀ ਜਿਹੜਾ ਇੱਕੀ ਮਈ ਨੂੰ ਆਦੇਸ਼ ਆਇਆ, ਉਹਦੇ ਮੁਤਾਬਕ ਮੈਂ ਜਥੇਦਾਰ ਦੀ ਸੇਵਾ ਤੇ ਹੈਗਾ, ਹੈੱਡ ਗ੍ਰੰਥੀ ਦੀ ਸੇਵਾ ਤੇ ਹੈਗਾ। ਉਹ ਹਾਂ, ਜਲਾਵਤਨ ਮੈਨੂੰ ਨਹੀਂ ਕਰਨ ਦਿੱਤੀ ਜਾ ਰਹੀ। ਉਹਦੇ ਵਾਸਤੇ ਜਿਹੜਾ ਸਾਡਾ ਕਸਟੋਡੀਅਨ ਹੈ ਤਖਤ ਸਾਹਿਬ, ਉਹਦੇ ਕੋਲ ਫਾਈਲ ਵੀ ਲੱਗੀ ਹੋਈ ਹੈ।
ਤੁਸੀਂ ਗਏ ਸੀ ਉੱਥੇ, ਕੋਈ ਦਿੱਕਤ ਪਰੇਸ਼ਾਨੀ ਹੈ ਜਾਂ ਉੱਥੇ ਤੁਹਾਨੂੰ ਰੋਕਿਆ ਜਾਂਦਾ ਹੈ?
ਨਹੀਂ, ਉਹ ਮੈਂ ਇਸ ਤਰ੍ਹਾਂ ਦਾ ਕੰਮ ਹੀ ਨਹੀਂ ਕਰਦਾ ਕਿ ਮੈਨੂੰ ਰੋਕਿਆ ਜਾਵੇ। ਮੇਰੇ ਮੈਂ ਕਦੀ ਇਲੀਗਲ ਜਾਂ ਕਮੇਟੀ ਦੇ ਖਿਲਾਫ ਜਾਂ ਕੋਈ ਝੂਠੀ ਸ਼ੜਯੰਤਰ, ਕੋਈ ਝੂਠੀ ਕਾਨਫਰੰਸ ਮੈਂ ਨਹੀਂ ਕਰਦਾ। ਮੇਰੇ ਭਾਗਾਂ 'ਚ ਇਹ ਲਿਖੀ ਹੋਈ ਨਹੀਂ ਹੈਗੀ, ਇਹਨਾਂ ਲੋਕਾਂ ਦੇ ਭਾਗਾਂ 'ਚ ਲਿਖੀ ਹੋਈ ਕਰਦੇ ਨੇ। ਗੁਰਦਿਆਲ ਸਿੰਘ ਨੂੰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਅਕਾਲ ਤਖਤ ਦੀ ਫਸੀਲ ਤੋਂ ਕਿਹਾ ਸੀ ਵੀ ਇਹ ਸ਼ੜਯੰਤਰਕਾਰੀ ਹੈ, ਇਹ ਪੰਥ ਦਾ ਦੋਖੀ ਹੈ, ਇਹ ਗੇਮ ਪਲੈਨਰ ਹੈ, ਮਾਹੌਲ ਖਰਾਬ ਕਰਨ ਵਾਲਾ ਇਹ, ਇਹਨੂੰ ਉੱਥੋਂ ਕੱਢਿਆ ਜਾਏ।
ਜੀ
ਕਿਉਂ ਨਹੀਂ ਕਮੇਟੀ ਨੇ ਉੱਥੋਂ ਕੱਢਿਆ? ਕਿਉਂਕਿ ਉਹ ਖੁਦ ਚਾਹੁੰਦੇ ਨੇ ਕਿ ਇਹੋ ਜਿਹੇ ਗੁੰਡੇ ਲੋਕ ਉੱਥੇ ਰਹਿਣ, ਇਹੋ ਜਿਹੇ ਜਿਹੜੇ ਨੇ ਕੁਰਹਿਤੀਏ ਲੋਕ ਉੱਥੇ ਰਹਿਣ, ਇਹੋ ਜਿਹੇ ਤਖਤਾਂ ਤੋਂ ਛੇਕੇ ਹੋਏ ਲੋਕ ਉੱਥੇ ਰਹਿਣ। ਇਸ ਕਰਕੇ ਮੈਂ ਬੇਨਤੀ ਕਰਾਂਗਾ ਖਾਲਸਾ ਪੰਥ ਨੂੰ, ਨਾ ਤੇ ਤਖਤ ਪਟਨਾ ਸਾਹਿਬ ਗਿਆਨੀ ਰਣਜੀਤ ਸਿੰਘ ਦਾ ਜਰ ਖਰੀਦ ਹੈ, ਗੌਹਰ ਦਾ ਜਰ ਖਰੀਦ ਹੈ, ਨਾ ਤਖਤ ਪਟਨਾ ਸਾਹਿਬ ਕਿਸੇ ਕਮੇਟੀ ਮੈਂਬਰ ਦਾ ਜਰ ਖਰੀਦ ਹੈ, ਨਾ ਤਖਤ ਪਟਨਾ ਸਾਹਿਬ ਬਲਦੇਵ ਸਿੰਘ ਦਾ, ਗੁਰਦਿਆਲ ਸਿੰਘ ਦਾ ਜਰ ਖਰੀਦ ਹੈ। ਤਖਤ ਪਟਨਾ ਸਾਹਿਬ ਖਾਲਸਾ ਪੰਥ ਦਾ ਹਾਈਐਸਟ ਸੈਕੰਡ ਜਿਹੜਾ ਹੈਗਾ ਉਹ ਟੈਂਪੋਰਲ ਸੀਟ ਹੈ ਆਫ ਸਿੱਖੀਜ਼ਮ, ਉਹਦਾ ਵਰਲਡ ਵਾਈਡ ਅਧਿਕਾਰ ਹੈ ਜਥੇਦਾਰ ਦਾ। ਇਸ ਕਰਕੇ ਉਸ ਤਖਤ ਨੂੰ ਇਹਨਾਂ ਦੋਖੀਆਂ ਤੋਂ ਆਜ਼ਾਦ ਕਰਾਉਣਾ ਜ਼ਰੂਰੀ ਹੈ। ਅਗਰ ਨਹੀਂ ਕਰਾਉਂਦੇ ਤਾਂ ਮੈਂ ਤੁਹਾਡੇ ਸਤਿਕਾਰਯੋਗ ਚੈਨਲ ਰਾਹੀਂ ਭਵਿੱਖਬਾਣੀ ਕਰਦਾ ਕਿ ਜੋ ਨਨਕਾਣਾ ਸਾਹਿਬ ਗੋਲੀਕਾਂਡ ਹੋਇਆ ਸੀ, ਜੋ ਨਨਕਾਣਾ ਸਾਹਿਬ ਸਿੱਖਾਂ ਨੂੰ ਜੰਡਾਂ ਨਾਲ ਬੰਨ੍ਹ ਕੇ ਸਾੜਿਆ ਸੀ, ਇਹ ਗੁਰਦਿਆਲ ਬਲਦੇਵ ਜਥੇਦਾਰ ਅਕਾਲ ਤਖਤ ਕਹਿ ਰਹੇ ਨੇ ਕਿ ਪੱਤਰਕਾਰੀ ਨੇ। ਇਹ ਗੁਰਦਿਆਲ ਸਿੰਘ ਵਰਗੇ ਬੰਦੇ, ਤਨਖਾਹੀਏ ਬੰਦੇ, ਇਹ ਜ਼ਰੂਰ ਕੌਮ ਨੂੰ ਉੱਥੇ ਜੰਡਾਂ ਨਾਲ ਬੰਨ੍ਹ ਕੇ ਸਾੜਨਗੇ, ਇਹ ਤੁਹਾਨੂੰ ਉੱਥੇ ਵੜਨ ਨਹੀਂ ਦੇਣਗੇ। ਇਸ ਕਰਕੇ ਮੈਂ ਸਾਰੇ ਪੰਥ ਨੂੰ ਬੇਨਤੀ ਕਰਨਾ ਚਾਹੁੰਦਾ, ਖਾਲਸਾ ਪੰਥ ਦਾ ਹਾਈਐਸਟ ਸੈਕੰਡ ਟੈਂਪੋਰਲ ਸੀਟ ਹੈਗੀ ਹੈ, ਉਸ ਦੀ ਬਹਾਲੀ ਕਰੋ, ਉਸ ਦੀ ਰਖਵਾਲੀ ਕਰੋ। ਅੱਗੇ ਵੀ ਖਾਲਸਾ ਪੰਥ ਨੇ ਅਕਾਲ ਤਖਤ ਸਮੇਤ ਸਾਰੇ ਆਪਣਾ, ਕਿਵੇਂ ਅੰਗਰੇਜ਼ਾਂ ਤੋਂ ਅਸੀਂ ਤਖਤ ਆਜ਼ਾਦ ਕਰਾਏ ਸੀ, ਅਸੀਂ ਸ਼੍ਰੋਮਣੀ ਕਮੇਟੀ ਬਣਾਈ ਸੀ, ਅਸੀਂ ਹੋਰ ਜਿਹੜੇ ਮਹੰਤਾਂ ਤੋਂ ਆਜ਼ਾਦ ਕਰਾਏ ਸੀ। ਅੱਜ ਫੇਰ ਸਾਡੀਆਂ ਕੁਰਬਾਨੀਆਂ ਹੋਣਗੀਆਂ ਔਰ ਤਖਤ ਪਟਨਾ ਸਾਹਿਬ ਫੇਰ ਇਹਨਾਂ ਦੋਖੀਆਂ ਤੋਂ, ਇਹਨਾਂ ਸਿਗਰਟ ਨੋਸ਼ਾਂ ਤੋਂ ਆਜ਼ਾਦ ਹੋਵੇਗਾ।
ਠੀਕ ਹੈ, ਬਹੁਤ ਸ਼ੁਕਰੀਆ ਗੌਰ ਸਾਹਿਬ। ਅਸੀਂ ਇੱਕ ਵੱਡੀ ਇੰਟਰਵਿਊ ਕੀਤੀ, ਹਾਲਾਂਕਿ ਤੁਸੀਂ ਬਹੁਤ ਸੀਰੀਅਸ ਐਲੀਗੇਸ਼ਨਸ ਲਾਏ, ਤਾਂ ਉਮੀਦ ਕਰਾਂਗੇ।
ਸਚਾਈ ਹੈ, ਸਚਾਈ, ਐਲੀਗੇਸ਼ਨ ਨਹੀਂ, ਝੂਠੇ ਨਹੀਂ ਹੈਗੇ ਜੀ।
ਬਿਲਕੁਲ, ਬਹੁਤ ਸ਼ੁਕਰੀਆ। ਰਣਜੀਤ ਸਿੰਘ ਗੌਹਰ ਸਾਹਿਬ ਸਾਡੇ ਨਾਲ ਗੱਲਬਾਤ ਕਰ ਰਹੇ ਸੀ। ਅਕਾਲ ਤਖਤ ਸਾਹਿਬ ਦੇ ਵੱਲੋਂ ਇਹਨਾਂ ਦੀ ਸੇਵਾਵਾਂ ਨੂੰ ਬਹਾਲ ਕਰ ਦਿੱਤਾ ਗਿਆ, ਪਰ ਪਟਨਾ ਸਾਹਿਬ ਦੇ ਵਿੱਚ ਵੱਡੀ ਚਰਚਾ ਇਸ ਕਦਰ ਹੈ ਕਿ ਆਖਰਕਾਰ ਹੁਣ ਹੋਏਗਾ ਕੀ? ਜਿਸ ਤਰੀਕੇ ਦੇ ਨਾਲ ਇੱਕ ਅਕਾਲ ਤਖਤ ਸਾਹਿਬ ਸਿੱਖਾਂ ਦਾ ਸਰਵਉੱਚ ਤਖਤ ਹੈ, ਉਸ ਦੇ ਹੀ ਜਥੇਦਾਰ ਨੂੰ ਇਸ ਮਾਮਲੇ ਦੇ ਵਿੱਚ ਤਨਖਾਹੀਆ ਕਰਾਰ ਦੇ ਦੇਣਾ, ਉਸ ਤੋਂ ਬਾਅਦ ਫਿਰ ਪੰਜ ਪਿਆਰੇ ਸਾਹਿਬਾਨ ਤੇ ਸੰਬੰਧਿਤ ਲੋਕਾਂ ਨੂੰ ਵੀ ਤਲਬ ਅਕਾਲ ਤਖਤ ਸਾਹਿਬ ਤੋਂ ਕੀਤਾ ਗਿਆ। ਦੇਖਣਾ ਹੋਏਗਾ ਕਿ ਆਉਂਦੇ ਦਿਨਾਂ ਦੇ ਵਿੱਚ ਜਵਾਬ ਤਲਬੀ ਜੇ ਕੀਤੀ ਗਈ ਹੈ, ਜਵਾਬ ਦਿੱਤੇ ਜਾਂਦੇ ਨੇ ਜਾਂ ਨਹੀਂ, ਕਿਉਂਕਿ ਕੁਝ ਦਿਨ ਦਾ ਸਮਾਂ ਹੀ ਅਕਾਲ ਤਖਤ ਸਾਹਿਬ ਦੇ ਵੱਲੋਂ ਦਿੱਤਾ ਗਿਆ। ਕੈਮਰਾ ਪਰਸਨ ਗੁਰਜੰਟ ਸਿੰਘ ਦੇ ਨਾਲ ਕ੍ਰਿਸ਼ਨ ਸਿੰਘ, ਜ਼ੀ ਮੀਡੀਆ, ਰਾਜਧਾਨੀ ਚੰਡੀਗੜ੍ਹ।